ਸਾਨੂੰ ਇੰਨੀ ਖੁਸ਼ੀ ਹੈ ਨਾ ਵੀ ਜਿਹੜੀਆਂ ਸਾਡੀਆਂ ਪੰਜ ਰਿਫਿਊਜ਼ਲਾਂ ਸੀ ਨਾ ਜਾਂ 5 ਮਹੀਨੇ, ਉਹ ਸਾਨੂੰ ਸਾਰੇ ਭੁੱਲ ਗਏ।
ਪਹਿਲਾਂ ਮੈਂ Easy Visa ਤੋਂ ਆਪਣਾ ਲਗਾਇਆ ਸੀ, ਇੱਥੇ ਮਹੀਨੇ ਦੇ ਵਿੱਚ ਆ ਗਿਆ ਸੀ ਅਤੇ ਹੁਣ ਮੇਰੇ ਮਾਤਾ ਜੀ ਦਾ ਲਗਾਇਆ ਆਪਣਾ ਕੈਨੇਡਾ ਦਾ ਅਤੇ ਇਹਨਾਂ ਦਾ ਹਫ਼ਤੇ ਦੇ ਵਿੱਚ ਆ ਗਿਆ ਅਤੇ ਬਹੁਤ ਵਧੀਆ ਐਕਸਪੀਰੀਅੰਸ ਰਿਹਾ। ਵੈਰੀ ਈਜ਼ੀ, ਜਿੱਦਾਂ ਦਾ ਈਜ਼ੀ ਇਹਨਾਂ ਦਾ ਨਾਂ ਹੈ, ਉੱਦਾਂ ਦਾ ਈਜ਼ੀ ਕੰਮ ਹੈ।
Easy Visa ਹੀ ਕਿਉਂ ਲੱਗਿਆ ਵੀ ਇਹਨਾਂ ਕੋਲ ਅਪਲਾਈ ਕਰਨਾ ਚਾਹੀਦਾ? ਤੁਸੀਂ ਕਿਤੇ ਐਡ ਵਗੈਰਾ ਦੇਖੀ ਸੀ ਜਾਂ ਤੁਹਾਨੂੰ ਦੱਸਿਆ ਸੀ?
ਐਡ ਦੇਖੀ ਸੀ, ਸਾਨੂੰ ਕੋਈ ਵਧੀਆ ਲੱਗਾ, ਫਿਰ ਅਸੀਂ ਇੱਥੇ ਆਏ।
ਦੱਸਣ ਦੇ ਸੀ ਵੀ ਪਹਿਲਾਂ ਇੱਕ ਵਾਰੀ ਰਿਫਿਊਜ਼ ਹੋ ਗਿਆ ਸੀ ਵੀਜ਼ਾ ਤੇ ਹੁਣ ਜਦੋਂ Easy Visa ਕੋਲੋਂ ਆਏ ਲਵਾ ਲਿਆ। ਪਹਿਲਾਂ ਜਦੋਂ ਲਵਾਇਆ ਸੀ ਤੇ ਹੁਣ ਲਵਾਇਆ, ਉਹ 'ਚ ਫਰਕ ਕੀ ਲੱਗਿਆ ਤੁਹਾਨੂੰ?
ਬਹੁਤ ਫਰਕ ਲੱਗਿਆ ਜੀ ਸਾਨੂੰ। ਸਾਡੇ ਗੁਆਂਢੀਆਂ ਦੇ ਨਾਲ ਹੀ ਉਹਨਾਂ ਨੇ ਵੀ ਸਾਨੂੰ ਦੱਸਿਆ ਵੀ ਤੁਸੀਂ ਉੱਥੇ ਵੀ Easy Visa ਵਾਲਿਆਂ ਕੋਲ ਜਾਓ, ਅਤੇ ਨਾਲੇ ਅਸੀਂ ਐਡ ਵੀ ਪੜ੍ਹਦੇ ਅਤੇ ਮੋਬਾਇਲ 'ਤੇ ਵੀ, ਅਤੇ ਫਿਰ ਅਸੀਂ ਇਹਨਾਂ ਕੋਲ ਆਏ। ਇਹਨਾਂ ਨੇ ਸਾਨੂੰ ਬਹੁਤ ਵਧੀਆ ਫਿਰ ਦੱਸਿਆ ਵੀ ਆਹ ਸਾਨੂੰ ਡਾਕੂਮੈਂਟ ਲਿਆ।
ਇਹਨਾਂ ਨੇ ਜਿਵੇਂ ਤੁਹਾਡੇ ਰਿਫਿਊਜ਼ ਲੱਗੀ ਹੈ, ਕੋਈ ਪੈਸੇ ਤਾਂ ਨਹੀਂ ਵੱਧ ਲਏ ਤੁਹਾਡੇ ਕੋਲ?
ਨਹੀਂ, ਕੋਈ ਪੈਸਾ ਵਾਧੂ ਨਹੀਂ ਲਿਆ। ਮੇਰਾ 40,000 ਰੁਪਈਆ, 35-40 ਲੱਗਾ।
ਕੈਨੇਡਾ ਦਾ ਵੀਜ਼ਾ ਲੱਗ ਜਾਂਦਾ, ਪਰ ਕੈਨੇਡਾ ਉਧਰ ਜਾ ਕੇ ਇਮੀਗ੍ਰੇਸ਼ਨ ਨਹੀਂ ਕਲੀਅਰ ਕਰਦਾ, ਉਹ ਵਾਪਸ ਭੇਜ ਦਿੰਦਾ। ਇਹਦਾ ਕੀ ਕਾਰਨ ਹੈ?
ਕਲਾਇੰਟ ਜਿਹੜੇ ਹੈਗੇ ਆ ਕਿ ਉਹ ਗਲਤ ਮਤਲਬ ਆਪਣੇ ਆਪ ਨੂੰ ਉਹ ਕਰ ਰਹੇ ਹੈਗੇ, ਗਲਤ ਗਾਈਡ ਹੋ ਰਹੇ ਹੈਗੇ ਆ ਬਾਹਰੋਂ ਕਿ ਕੈਨੇਡਾ ਉੱਥੋਂ ਵਾਪਸ ਭੇਜ ਰਿਹਾ ਆ। ਐਦਾਂ ਦਾ ਕੁਝ ਨਹੀਂ ਹੈ। ਆਫਟਰ ਵੀਜ਼ਾ 20-20, 25-25 ਲੱਖ ਵੀ ਲੈਂਦੇ ਨੇ, ਬਟ ਜੋ ਸਾਡਾ ਕੰਮ ਆ, ਆਪਾਂ ਜੈਨੂਅਨ ਤਰੀਕੇ ਨਾਲ ਗਾਈਡ ਕਰਦੇ, ਕੁਝ ਹਜ਼ਾਰਾਂ ਵਿੱਚ ਹੀ ਤੁਹਾਡਾ ਕੰਮ ਹੋ ਜਾਂਦਾ ਆ। ਔਰ ਉਹਦੇ ਵਿੱਚ ਅਸੀਂ ਪੇਪਰ ਵਰਕ ਵੀ ਸਾਰਾ ਕਲਾਇੰਟ ਦਾ ਹੀ ਲਗਾਉਂਦੇ ਹੈਗੇ ਆ ਔਰ ਜਿੰਨੀ ਵੀ ਇਨਫੋਰਮੇਸ਼ਨ ਹੈ ਕਲਾਇੰਟ ਨੂੰ ਪ੍ਰੋਪਰ ਦੱਸਿਆ ਜਾਂਦਾ ਹੈਗਾ ਔਰ ਕਲਾਇੰਟ ਦੇ ਸਾਹਮਣੇ ਬੈਠ ਕੇ ਫਾਈਲ ਲਗਾਈ ਜਾਂਦੀ ਹੈ।
ਹਾਂਜੀ ਜੀ, ਬਿਲਕੁਲ ਜੀ। ਆਸਟ੍ਰੇਲੀਆ ਦੇ ਸਾਡੇ ਪਿੱਛੇ ਜੀ ਅਪਰੂਵਲਸ ਲਾ ਕੇ ਆਏ ਨੇ T20 ਦੇ ਉੱਤੇ। T20 ਜਿਹੜਾ ਮੈਚਿਸ ਹੋਏ ਆ ਇੰਡੀਆ ਆਸਟ੍ਰੇਲੀਆ ਦੇ ਵਿੱਚ, ਉਹ ਸਾਡੀਆਂ ਅਪਰੂਵਲਸ ਨੇ। ਤੁਸੀਂ ਆਪਾਂ ਕਲਾਇੰਟ ਨੂੰ ਕਹਾਂਗੇ ਸਾਡੇ ਆਫਿਸ ਦੇ ਵਿੱਚ ਆ ਕੇ ਤੁਸੀਂ ਲੇਟੈਸਟ ਅਪਰੂਵਲਸ ਦੇਖ ਸਕਦੇ ਹੋ।
3 ਕੁ ਮਹੀਨੇ ਰਹਿ ਗਏ ਨੇ, ਜਿਵੇਂ ਫਰਵਰੀ ਮਹੀਨੇ ਮੈਚ ਸ਼ੁਰੂ ਹੋਣੇ ਆ, ਤੇ ਫਿਰ ਇਹ ਅਪਲਾਈ ਕਿੰਨਾ ਕੁ ਚਿਰ ਪਹਿਲਾਂ ਆਪਾਂ ਨੂੰ ਕਰਨਾ ਚਾਹੀਦਾ?
ਦੇਖੋ ਸਰ, ਇਹਦੇ ਵਿੱਚ ਫਸਟ ਕਮ ਫਸਟ ਸਰਵ ਆ। ਇਹਦੇ ਵਿੱਚ ਵੀ ਲਿਮਟਿਡ ਸੀਟਸ ਨੇ। ਇਹ ਨਹੀਂ ਹੈਗਾ ਸਾਰੇ ਜਾਣੇ ਅਪਲਾਈ ਕਰ ਲੈਣਗੇ ਤੇ ਸਾਰਿਆਂ ਨੂੰ ਮਤਲਬ ਕਿ ਸੀਟਸ ਅਵੇਲੇਬਲ।
ਬਹੁਤ ਸਾਰੇ ਲੋਕ ਇਹ ਗੱਲ ਕਹਿੰਦੇ ਨੇ ਕਿ ਹੁਣ ਇਮੀਗ੍ਰੇਸ਼ਨ ਦਾ ਕੰਮ ਖਤਮ ਹੋ ਚੁੱਕਾ ਆ ਤੇ ਵੀਜ਼ੇ ਆਉਣੇ ਬੰਦ ਹੋ ਚੁੱਕੇ ਨੇ। ਕੈਨੇਡਾ ਨੇ ਇਮੀਗ੍ਰੇਸ਼ਨ ਹੁਣ ਕਲੀਅਰ ਕਰਨੀ ਵੀ ਬੰਦ ਕਰ ਦਿੱਤੀ ਆ। ਬਹੁਤ ਸਾਰੇ ਲੋਕਾਂ ਨੂੰ ਕੈਨੇਡਾ ਤੋਂ ਹੀ ਬੇਰੰਗ ਮੋੜਿਆ, ਉਹਨਾਂ ਨੂੰ ਕੈਨੇਡਾ ਦੇ ਅੰਦਰ ਐਂਟਰ ਨਹੀਂ ਹੋਣ ਦਿੱਤਾ ਗਿਆ, ਉਹਨਾਂ ਨੂੰ ਏਅਰਪੋਰਟ ਤੋਂ ਹੀ ਵਾਪਸ ਮੋੜ ਦਿੱਤਾ। ਤੇ ਇਹਦੇ ਨਾਲ ਨਾਲ ਹੀ ਸ਼ੈਨਗਨ ਦੇ ਵੀਜ਼ੇ ਵੀ ਹੁਣ ਓਪਨ ਹੋ ਚੁੱਕੇ ਨੇ। ਆਸਟ੍ਰੇਲੀਆ ਜਾਣ ਦਾ ਵੀ ਤੁਹਾਡੇ ਕੋਲ ਸੁਨਹਿਰੀ ਮੌਕਾ ਵਾ ਤੇ ਤੁਸੀਂ ਜੇ ਇੰਗਲੈਂਡ ਜਾਣਾ ਚਾਹੁੰਦੇ ਜੇ ਤੇ ਤੁਹਾਡੇ ਕੋਲ ਹੁਣ ਬਹੁਤੇ ਪੁਰਾਣੇ ਫੰਡ ਵੀ ਨਹੀਂ ਹੈਗੇ ਤੇ ਤੁਸੀਂ ਤਾਂ ਵੀ ਇੰਗਲੈਂਡ ਦਾ ਵੀਜ਼ਾ ਲਾ ਸਕਦੇ ਹੋ। ਮੈਂ ਇਸ ਵੇਲੇ Easy Visa ਦੇ ਦਫ਼ਤਰ ਦੇ ਵਿੱਚ ਮੌਜੂਦ ਹਾਂ। ਮੇਰੇ ਨਾਲ ਸਟਾਫ ਹੈ, ਗੱਲਬਾਤ ਕਰਦੇ ਹਾਂ ਵੀ ਜਿਹੜੇ ਕੈਨੇਡਾ ਦੇ ਵਿੱਚ ਦਿੱਕਤਾਂ ਆ ਰਹੀਆਂ ਨੇ ਜਾਂ ਆਸਟ੍ਰੇਲੀਆ ਕਿਵੇਂ ਜਾਣਾ, ਯੂਕੇ ਕਿਵੇਂ ਜਾਣਾ, ਇਹ ਸਾਰੀ ਗੱਲਬਾਤ ਕਰਦੇ ਹਾਂ। ਮੈਮ, ਸਭ ਤੋਂ ਪਹਿਲਾਂ ਤਾਂ ਇਹੀ ਹੈ ਵੀ ਲੋਕਾਂ ਦੇ ਨਾ ਮਨਾਂ ਦੇ ਵਿੱਚ ਇੱਕ ਵਹਿਮ ਪੈ ਗਿਆ ਵੀ ਕੈਨੇਡਾ ਦਾ ਵੀਜ਼ਾ ਲੱਗ ਜਾਂਦਾ, ਪਰ ਕੈਨੇਡਾ ਉਧਰ ਜਾ ਕੇ ਇਮੀਗ੍ਰੇਸ਼ਨ ਨਹੀਂ ਕਲੀਅਰ ਕਰਦਾ, ਉਹ ਵਾਪਸ ਭੇਜ ਦਿੰਦਾ। ਇਹਦਾ ਕੀ ਕਾਰਨ ਹੈ?
ਇਹਦਾ ਕਾਰਨ ਕੁਛ ਨਹੀਂ ਹੈਗਾ। ਇਹਦਾ ਕਾਰਨ ਇਹ ਹੈਗਾ ਕਿ ਕਲਾਇੰਟ ਜਿਹੜੇ ਹੈਗੇ ਆ ਕਿ ਉਹ ਗਲਤ ਮਤਲਬ ਆਪਣੇ ਆਪ ਨੂੰ ਉਹ ਕਰ ਰਹੇ ਹੈਗੇ, ਗਲਤ ਗਾਈਡ ਹੋ ਰਹੇ ਹੈਗੇ ਆ ਬਾਹਰੋਂ ਕਿ ਕੈਨੇਡਾ ਉੱਥੋਂ ਵਾਪਸ ਭੇਜ ਰਿਹਾ ਆ। ਐਦਾਂ ਦਾ ਕੁਛ ਨਹੀਂ ਹੈ। ਤੁਸੀਂ ਆਪਣੇ ਜੈਨੂਅਨ ਡਾਕੂਮੈਂਟਸ ਦੇ ਨਾਲ ਅਪਲਾਈ ਕਰੋ, ਜੈਨੂਅਨ ਤਰੀਕੇ ਨਾਲ ਵੀਜ਼ਾ ਲੈ ਕੇ ਜਾਓ, ਉੱਥੋਂ ਇਮੀਗ੍ਰੇਸ਼ਨ ਵੀ ਕਲੀਅਰ ਹੁੰਦੀ ਹੈ। ਬਾਕੀ ਜਦੋਂ ਕਲਾਇੰਟ ਦਾ ਵੀਜ਼ਾ ਆਂਦਾ ਆ, ਅਸੀਂ ਕਲਾਇੰਟ ਨੂੰ ਪ੍ਰੋਪਰ ਗਾਈਡ ਕਰਦੇ ਹਾਂ ਕਿ ਤੁਸੀਂ ਕਿਹੜੇ ਕਿਹੜੇ ਡਾਕੂਮੈਂਟੇਸ਼ਨ ਨਾਲ ਕੈਰੀ ਕਰਨੇ ਹੈਗੇ ਆ ਔਰ ਕਿਹੜੀ ਏਅਰਲਾਈਨ ਲੈਣੀ ਆ, ਉਹ ਸਭ ਕੁਝ ਗਾਈਡ ਕਰਕੇ ਆਪਾਂ ਕਲਾਇੰਟ ਨੂੰ ਭੇਜਦੇ ਹਾਂ। ਬਟ ਇਹ ਕਲਾਇੰਟਾਂ ਦਾ ਇੱਕ ਵਹਿਮ ਹੈ ਕਿ ਉੱਥੋਂ ਗਲਤ ਗਾਈਡ ਹੋ ਰਹੇ ਹੈਗੇ, ਇੱਦਾਂ ਦਾ ਕੁਝ ਨਹੀਂ ਹੈ। ਜੈਨੂਅਨ ਤਰੀਕੇ ਨਾਲ ਅਗਰ ਆਪਾਂ ਵੀਜ਼ਾ ਲਿਆ ਹੋਇਆ, ਜੈਨੂਅਨ ਸਾਰੇ ਪੇਪਰ ਹੈਗੇ ਆ ਆਪਣੇ, ਤੇ ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ ਇੱਦਾਂ ਦੀ।
ਪਰ ਉਹਦੇ ਵਿੱਚ ਵੀ ਤਾਂ ਵੀਜ਼ਾ ਆਉਂਦਾ ਹੀ ਆ, ਫੇਰ ਹੀ ਬੰਦਾ ਇੱਥੋਂ ਜਹਾਜ਼ ਚੜ੍ਹਦਾ, ਕੈਨੇਡਾ ਪਹੁੰਚਦਾ। ਉਹ ਵੀਜ਼ੇ ਦੇ ਵਿੱਚ ਤੇ ਜਿਹੜਾ ਤੁਸੀਂ ਵੀਜ਼ਾ ਕਹਿੰਦੇ ਹੋ ਵੀ ਇਹ ਇਲੀਗਲ ਕਹਿ ਲਓ ਜਾਂ ਫਿਰ ਪੇਪਰ ਗਲਤ ਲਾ ਕੇ ਕਰਦੇ ਨੇ, ਉਹ ਕੀ ਚੀਜ਼ ਕੀ ਹੁੰਦੀ ਹੈ?
ਚੀਜ਼ ਇਹ ਹੈ ਕਿ ਜਦੋਂ ਕਲਾਇੰਟ ਨੇ ਆਪਣੇ ਜੈਨੂਅਨ ਡਾਕੂਮੈਂਟੇਸ਼ਨ ਦਿੱਤੇ, ਕਲਾਇੰਟ ਨੂੰ ਸਾਰੀ ਇਨਫੋਰਮੇਸ਼ਨ ਹੈਗੀ ਆ। ਜਦੋਂ ਆਪਾਂ ਇਮੀਗ੍ਰੇਸ਼ਨ ਤੇ ਜਾਂਦੇ ਆ, ਇਮੀਗ੍ਰੇਸ਼ਨ ਵਾਲੇ ਆਪਾਂ ਨੂੰ ਪੁੱਛਦੇ ਆ ਕਿ ਕੀ ਪੇਪਰ ਵਰਕ ਲੱਗਾ ਸੀ, ਕਲਾਇੰਟ ਪ੍ਰੋਪਰ ਆਪਣੇ ਕੌਨਫੀਡੈਂਸ ਨਾਲ ਦੱਸਦਾ ਕਿ ਇਹ ਚੀਜ਼ਾਂ ਮੈਂ ਲਗਾ ਕੇ ਆਇਆ ਸੀ।
ਭਾਵ ਕਿ ਜਿਵੇਂ ਸਪਾਂਸਰਸ਼ਿਪ ਕਿਹਨੇ ਭੇਜੀ ਹੈ, ਕਿਹਦੇ ਕੋਲ ਜਾਣਾ ਜਾਂ ਕਿਹਦੇ ਰਿਸ਼ਤੇਦਾਰ ਕੋਲ ਜਾਣਾ, ਇਹ ਸਾਰੀਆਂ ਚੀਜ਼ਾਂ
ਉਹ ਸਾਰਾ ਸਾਰਾ ਕੁਝ ਗਾਈਡ ਕਰਕੇ ਆਪਾਂ ਕਲਾਇੰਟ ਨੂੰ ਭੇਜਦੇ ਆ ਇੱਥੋਂ। ਔਰ ਜਦੋਂ ਕਿਸੇ ਕਲਾਇੰਟ ਨੇ ਮਤਲਬ ਇੱਦਾਂ ਪੇਪਰ ਲਗਾਏ ਹੋਏ, ਆਪਾਂ ਨੂੰ ਪਤਾ ਹੀ ਨਹੀਂ ਆ, ਵੀਜ਼ਾ ਆ ਗਿਆ ਹੋਇਆ, ਜਦੋਂ ਇਮੀਗ੍ਰੇਸ਼ਨ ਤੇ ਜਾਂਦੇ ਆ, ਉਹ ਪੁੱਛਦੇ ਸਾਨੂੰ ਕੋਈ ਇਨਫੋਰਮੇਸ਼ਨ ਹੀ ਨਹੀਂ ਪਤਾ ਹੈਗੀ, ਤੇ ਫਿਰ ਉਹ ਗਲਤ ਹੀ ਗਾਈਡ ਹੋਣਗੇ ਉੱਥੋਂ, ਫਿਰ ਇਸ ਲਈ ਉਹ ਕਲਾਇੰਟ ਵਾਪਸ ਹੋ ਰਹੇ ਆ।
ਇਹ ਵੀ ਸੁਣਿਆ ਵੀ ਜਿਹੜੇ ਇਸ ਤਰੀਕੇ ਨਾਲ ਉੱਥੇ ਜਾਂਦੇ ਨੇ, ਕਈ ਵਾਰੀ ਤਾਂ ਪਾਸਪੋਰਟ ਹੀ ਉਹਨਾਂ ਨੂੰ ਏਅਰਪੋਰਟ ਤੇ ਦਿੱਤਾ ਜਾਂਦਾ ਤੇ ਉੱਥੇ ਜਾ ਕੇ ਟਿਕਟਾਂ ਦਿੱਤੀਆਂ ਜਾਂਦੀਆਂ। ਜਿਹੜੇ ਤਾਂ ਇੱਦਾਂ ਵੀਜ਼ਾ ਲੱਗਦੇ ਨੇ, ਜਿਹੜੇ ਤੁਸੀਂ ਕਹਿ ਰਹੇ ਹੋ ਵੀ ਪੇਪਰ ਜਿਹਨਾਂ ਨਹੀਂ, ਉਹਨਾਂ ਦੇ ਤਾਂ ਪੈਸੇ ਵੀ ਬਹੁਤ ਜ਼ਿਆਦਾ ਲੈ ਲੈਂਦੇ ਨੇ ਕਈ ਏਜੰਟ।
ਲੈਂਦੇ ਨੇ ਏਜੰਟ ਆਫਟਰ ਵੀਜ਼ਾ 20-20, 25-25 ਲੱਖ ਵੀ ਲੈਂਦੇ ਨੇ, ਬਟ ਜੋ ਸਾਡਾ ਕੰਮ ਆ, ਆਪਾਂ ਜੈਨੂਅਨ ਤਰੀਕੇ ਨਾਲ ਗਾਈਡ ਕਰਦੇ, ਕੁਝ ਹਜ਼ਾਰਾਂ ਵਿੱਚ ਹੀ ਤੁਹਾਡਾ ਕੰਮ ਹੋ ਜਾਂਦਾ ਆ। ਔਰ ਉਹਦੇ ਵਿੱਚ ਅਸੀਂ ਪੇਪਰ ਵਰਕ ਵੀ ਸਾਰਾ ਕਲਾਇੰਟ ਦਾ ਹੀ ਲਗਾਉਂਦੇ ਹੈਗੇ ਆ ਔਰ ਜਿੰਨੀ ਵੀ ਇਨਫੋਰਮੇਸ਼ਨ ਹੈ ਕਲਾਇੰਟ ਨੂੰ ਪ੍ਰੋਪਰ ਦੱਸਿਆ ਜਾਂਦਾ ਹੈਗਾ ਔਰ ਕਲਾਇੰਟ ਦੇ ਸਾਹਮਣੇ ਬੈਠ ਕੇ ਫਾਈਲ ਲਗਾਈ ਜਾਂਦੀ ਹੈ, ਤਾਂ ਜੋ ਕਲਾਇੰਟ ਨੂੰ ਸਾਰੀ ਆਪਣੀ ਫਾਈਲ ਦੀ ਇਨਫੋਰਮੇਸ਼ਨ ਪ੍ਰੋਪਰ ਪਤਾ ਹੋਵੇ।
ਅੱਛਾ, ਇੱਕ ਗੱਲ ਇਹ ਵੀ ਹੈ ਕਿ ਜਿਵੇਂ ਪਿੱਛੇ ਜੇ ਮੈਂ ਵਿਕਰਾਂਤ ਭਾਜੀ ਤੁਹਾਡੇ ਸਟੇਟਸ ਦੇਖਦਾ ਸੀਗਾ ਵੀ ਆਸਟ੍ਰੇਲੀਆ ਜੇ ਜਾਣਾ, ਉੱਥੇ ਮੈਚ ਹੋ ਰਹੇ ਨੇ, ਵਰਲਡ ਕੱਪ ਹੋ ਰਿਹਾ, ਤੇ ਉਹਦੇ ਵਿੱਚ ਤੁਸੀਂ ਜਾ ਕੇ ਮੈਚ ਇੰਜੋਏ ਵੀ ਕਰ ਸਕਦੇ ਤੇ ਤੁਹਾਡਾ ਵੀਜ਼ਾ ਵੀ ਲੱਗ ਸਕਦਾ। ਇਹ ਗੱਲ ਸੱਚ ਹੈ? ਪਾਸਪੋਰਟ ਆਏ ਨੇ ਕਈਆਂ ਦੇ ਕਨਫਰਮ ਹੋ ਕੇ?
ਹਾਂਜੀ, ਪਹਿਲਾਂ ਤਾਂ ਜੀ ਈਜ਼ੀ ਵੀਜ਼ਾ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਡੇਲੀ ਪੋਸਟ ਨੂੰ ਸਤਿ ਸ਼੍ਰੀ ਅਕਾਲ ਜੀ। ਹਾਂਜੀ ਜੀ, ਬਿਲਕੁਲ ਜੀ, ਆਸਟ੍ਰੇਲੀਆ ਦੇ ਸਾਡੇ ਪਿੱਛੇ ਜੀ ਅਪਰੂਵਲਸ ਲਾ ਕੇ ਆਏ ਨੇ T20 ਦੇ ਉੱਤੇ। T20 ਜਿਹੜਾ ਮੈਚਿਸ ਹੋਏ ਆ ਇੰਡੀਆ ਆਸਟ੍ਰੇਲੀਆ ਦੇ ਵਿੱਚ, ਉਹ ਸਾਡੀਆਂ ਅਪਰੂਵਲਸ ਨੇ। ਤੁਸੀਂ ਆਪਾਂ ਕਲਾਇੰਟ ਨੂੰ ਕਹਾਂਗੇ ਸਾਡੇ ਆਫਿਸ ਦੇ ਵਿੱਚ ਆ ਕੇ ਤੁਸੀਂ ਲੇਟੈਸਟ ਅਪਰੂਵਲਸ ਦੇਖ ਸਕਦੇ ਹੋ। ਬਟ ਹੁਣ ਉਹ ਜਿੱਦਾਂ ਮੈਚਿਸ ਖਤਮ ਹੋ ਗਏ ਨੇ, ਹੁਣ ਫਰਵਰੀ ਦੇ ਵਿੱਚ ਵੂਮਨਸ ਦਾ ਵਰਲਡ ਕੱਪ ਹੋਣ ਜਾ ਰਿਹਾ T20, ਬਹੁਤ ਵਧੀਆ ਓਪਰਚੁਨਿਟੀ ਆ। ਔਰ ਜਿਹੜੀ ਟਿਕਟ ਅਸੀਂ ਪਰਚੇਜ਼ ਕਰਕੇ ਦਿੰਦੇ ਆ, ਕਲਾਇੰਟ ਨੂੰ ਆਨਲਾਈਨ ਚੈੱਕ ਕਰ ਸਕਦਾ, ਪ੍ਰੋਪਰ ਜੈਨੂਅਨ ਟਿਕਟਸ ਦੇ ਨਾਲ ਹੀ ਅਸੀਂ ਐਪਲੀਕੇਸ਼ਨ ਅਪਰੂਵਡ ਕਰਵਾ ਕੇ ਐਮਬੈਸੀ ਦੇ ਵਿੱਚ ਅਪਲੋਡ ਕਰਦੇ ਹੈਗੇ ਆ। ਮਤਲਬ ਕਿ ਹੁਣ ਮੌਕਾ ਹੈਗਾ ਆਸਟ੍ਰੇਲੀਆ ਜਾਣ ਵਾਲਿਆਂ ਕੋਲ, ਜੇ ਜਾਣਾ ਚਾਹੁੰਦੇ ਨੇ ਅਗਲੇ ਸਾਲ, ਤੇ ਫੈਬ ਦੇ ਵਿੱਚ ਜਿਹੜਾ ਇਵੈਂਟ ਹੋਣ ਵਾਲਾ ਆ, ਉਹਦੇ ਲਈ ਉਹਨਾਂ ਨੂੰ ਅਪਰੋਚ ਹੁਣ ਤੋਂ ਹੀ ਕਰਨੀ ਪਏਗੀ। ਜੇ ਉਹਨਾਂ ਨੇ ਵੀਜ਼ਾਸ ਦੇਖਣੇ ਆ, ਸਾਡੇ ਆਫਿਸ ਆ ਸਕਦੇ ਆ।
ਭਾਵ ਕਿ 3 ਕੁ ਮਹੀਨੇ ਰਹਿ ਗਏ ਨੇ, ਜਿਵੇਂ ਫਰਵਰੀ ਮਹੀਨੇ ਮੈਚ ਸ਼ੁਰੂ ਹੋਣੇ ਆ, ਤੇ ਫਿਰ ਇਹ ਅਪਲਾਈ ਕਿੰਨਾ ਕੁ ਚਿਰ ਪਹਿਲਾਂ ਆਪਾਂ ਨੂੰ ਕਰਨਾ ਚਾਹੀਦਾ?
ਦੇਖੋ ਸਰ, ਇਹਦੇ ਵਿੱਚ ਫਸਟ ਕਮ ਫਸਟ ਸਰਵ ਆ। ਇਹਦੇ ਵਿੱਚ ਵੀ ਲਿਮਟਿਡ ਸੀਟਸ ਨੇ, ਇਹ ਨਹੀਂ ਹੈਗਾ ਸਾਰੇ ਜਾਣੇ ਅਪਲਾਈ ਕਰ ਲੈਣਗੇ ਤੇ ਸਾਰਿਆਂ ਨੂੰ ਮਤਲਬ ਕਿ ਸੀਟਸ ਅਵੇਲੇਬਲ। ਸੀਟ ਅਵੇਲੇਬਲ ਹੁਣ ਸਟੇਡੀਅਮ ਦੇ ਵਿੱਚ ਇੱਕ ਲਿਮਟਿਡ ਸੀਟਸ ਆ। ਉਹ ਲਿਮਟਿਡ ਸੀਟ ਵਾਸਤੇ ਜ਼ਰੂਰੀ ਨਹੀਂ ਕਿ ਸਿਰਫ ਇੰਡੀਆ ਦੇ ਲੋਕੀ ਹੀ ਟਿਕਟ ਬੁੱਕ ਕਰਾਂਗੇ, ਬਹੁਤ ਇੰਟਰਨੈਸ਼ਨਲ ਵਰਲਡ ਦੇ ਵਿੱਚ ਲੋਕੀ ਉੱਥੇ ਦੇਖਣ ਜਾਣਗੇ T20, ਹੈ ਨਾ। ਤੇ ਉਹਦੇ ਲਈ ਉਹਨਾਂ ਨੂੰ ਟਿਕਟ ਪਹਿਲਾਂ ਹੋਲਡ ਕਰਵਾਉਣੀ ਪਏਗੀ। ਪਹਿਲਾਂ ਈਮੇਲਸ ਵਗੈਰਾ ਹੁੰਦੀਆਂ ਨੇ, ਸਾਡਾ ਆਫੀਸ਼ੀਅਲੀ ਵਰਕ ਹੁੰਦਾ ਹੈ। ਉਹਦੇ ਲਈ ਆਪਾਂ ਕਹਾਂਗੇ ਕਲਾਇੰਟ ਨੂੰ ਹੁਣ ਤੋਂ ਹੀ ਵਿਜ਼ਿਟ ਕਰਨਾ ਪਏਗਾ, ਤਾਂ ਕਿ ਅਸੀਂ ਟਿਕਟ ਦੀ ਈਮੇਲਸ ਕਰਾ ਕੇ, ਕਨਫਰਮਡ ਕਰਾ ਕੇ, ਡਾਕੂਮੈਂਟੇਸ਼ਨ ਨੂੰ ਟਾਈਮ ਲੱਗਦਾ, ਫਾਈਲਿੰਗ ਨੂੰ ਟਾਈਮ ਲੱਗਦਾ, ਹੁਣ ਤੋਂ ਹੀ ਅਪਰੋਚ ਕਰਨਾ ਸ਼ੁਰੂ ਕਰ ਦੇਣਗੇ ਤੇ ਵਧੀਆ ਰਹੇਗਾ।
ਇਹਦੇ ਵਿੱਚ ਕੋਈ ਸਪਾਂਸਰਸ਼ਿਪ ਦੀ ਲੋੜ ਤਾਂ ਨਹੀਂ ਪੈਂਦੀ ਫਿਰ?
ਸਪਾਂਸਰਸ਼ਿਪ ਦੀ ਲੋੜ ਹੀ ਨਹੀਂ, ਕਿਉਂਕਿ ਜਿਹੜਾ ਆਪਾਂ ਪਰਪਸ ਆਫ ਵਿਜ਼ਿਟ ਹੈਗਾ ਆ, ਉਹ ਆਪਾਂ ਓਕੇਜ਼ਨ ਦੇ ਉੱਤੇ ਬਣਾ ਰਹੇ ਹਾਂ ਕਿ ਆਪਾਂ T20 world cup ਦੇਖਣ ਜਾ ਰਹੇ ਹਾਂ, 10 ਦਿਨ ਦਾ ਪਲਾਨ ਆ, ਇੱਥੇ ਤੇ ਆਪਾਂ ਘੁੰਮਾਂਗੇ। ਮੰਨ ਲਓ ਸਿਡਨੀ ਦੇ ਵਿੱਚ ਕੋਈ ਮੈਚ ਹੋ ਰਿਹਾ, ਮੈਲਬਨ 'ਚ ਕੋਈ ਮੈਚ ਹੋ ਰਿਹਾ, ਉਹਦੀ ਟਿਕਟ ਪਰਚੇਜ ਕਰਕੇ ਸਿਡਨੀ ਮੈਲਬਨ ਦਾ ਫਿਰ ਆਈਟਨਰੀ ਬਣਾ ਕੇ ਦੇਵਾਂਗੇ, ਉੱਥੇ ਕਿਹੜੀ ਕਿਹੜੀ ਫੇਮਸ ਚੀਜ਼ਾਂ ਵੀ ਦੇਖਣੀਆਂ ਨੇ ਤੇ ਪਲੱਸ T20 world cup ਵੀ ਦੇਖਣਾ ਨੇ।
ਇਹਦੇ ਵਿੱਚ ਫੰਡ ਕਿੰਨੇ ਕੁ ਚਾਹੀਦੇ ਹੋਣਗੇ ਆਪਾਂ ਨੂੰ?
ਦੇਖੋ, ਫੰਡਸ ਆਪਾਂ ਨੂੰ ਇਹਦੇ ਵਿੱਚ ਕੋਈ ਜ਼ਿਆਦਾ ਜਿੱਦਾਂ ਪੁਰਾਣੇ ਯੂਕੇ ਵਾਂਗ ਪੁਰਾਣੇ ਜ਼ਿਆਦਾ ਦਿਖਾਉਣ ਦੀ ਲੋੜ ਨਹੀਂ, ਤਾਂ ਯੂਕੇ 'ਚ ਵੀ 28 ਦਿਨ ਪੁਰਾਣੇ ਚੱਲ ਜਾਂਦੇ ਨੇ, ਆਸਟ੍ਰੇਲੀਆ ਵਿੱਚ ਵੀ ਜਿਹੜੇ ਫੰਡ ਚੱਲ ਜਾਂਦੇ ਨੇ। ਬਸ ਇਹ ਹੈ ਕਿ ਜੈਨੂਅਨ ਫੰਡਸ ਹੋਣੇ ਚਾਹੀਦੇ ਆ, ਕਲਾਇੰਟ ਦੇ ਆਪਣੇ ਫੰਡਸ ਹੋਣੇ ਚਾਹੀਦੇ ਹੈਗੇ ਆ, ਥਰਡ ਪਾਰਟੀ ਫੰਡ ਨਹੀਂ ਹੋਣੇ ਚਾਹੀਦੇ। ਥਰਡ ਪਾਰਟੀ ਕਿਸੇ ਏਜੰਟ ਤੋਂ ਸ਼ੋਅ ਕਰਵਾ ਲਏ, ਉਹ ਨਹੀਂ ਚੱਲਦੇ। ਨਾਰਮਲ ਆਪਣੇ ਫੰਡਸ ਅਗਰ ਹੋਣਗੇ ਤੇ ਚੱਲਣਗੇ ਉਹ।
ਅੱਛਾ, ਫੰਡ ਦੀ ਤੁਸੀਂ ਗੱਲ ਕੀਤੀ, ਯੂਕੇ ਦਾ ਵੀ ਜਿਵੇਂ ਦੱਸਿਆ ਵੀ ਯੂਕੇ ਕਿੰਨੇ ਕੁ ਪੁਰਾਣੇ ਫੰਡਸ ਨੂੰ ਅਸੈਪਟ ਕਰਦਾ? ਕਿਉਂਕਿ ਪਿੱਛੇ ਜੇ ਬਹੁਤ ਸਾਰੀ ਅਫਵਾਹ ਵੀ ਉੱਡੀ ਕਿ ਬਹੁਤੇ ਪੁਰਾਣੇ ਵੀ ਨਹੀਂ ਚੱਲਦੇ ਤੇ ਬਹੁਤੇ ਨਵੇਂ ਵੀ ਨਹੀਂ ਚੱਲਦੇ। ਜੈਨੂਅਨ ਜਿਹਾ ਦੱਸਿਓ।
ਦੇਖੋ ਸਰ, ਯੂਕੇ ਲਈ ਕੋਈ ਵੀ ਚਾਹੇ ਕੰਸਲਟੈਂਟ ਕਹਿ ਲਓ, ਕੋਈ ਵੀ ਕਲਾਇੰਟ ਕਹਿ ਲਓ, ਕੋਈ ਵੀ ਏਜੰਟ ਕਹਿ ਲਓ, ਕੋਈ ਵੀ ਉਹਨੂੰ ਗੁੰਮਰਾਹ ਨਹੀਂ ਕਰ ਸਕਦਾ, ਕਿਉਂਕਿ ਯੂਕੇ ਪੂਰਾ ਟਰਾਂਸਪੇਰੈਂਟ ਹੈਗਾ, ਕਦੀ ਵੀ ਚੀਟ ਨਹੀਂ ਕਰ ਸਕਦੇ ਯੂਕੇ ਨਾਲ। ਹਾਲਾਂਕਿ ਚਲੋ ਅਸੀਂ ਕਿਸੇ ਵੀ ਕੰਟਰੀ ਲਈ ਚੀਟ ਨਹੀਂ ਕਰਦੇ, ਨਾਰਮਲ ਜੈਨੂਅਲੀ ਕਰਦੇ ਹਾਂ। ਯੂਕੇ ਦੇ ਘੱਟ ਤੋਂ ਘੱਟ ਵੀ 28 ਦਿਨ ਪੁਰਾਣੇ ਫੰਡਸ ਹੋਣੇ ਚਾਹੀਦੇ ਆ। ਫੰਡਸ ਤਾਂ ਇੱਕ ਅਲੱਗ ਚੀਜ਼ ਹੋ ਗਈ, ਫੰਡਸ ਹੋਣੇ ਚਾਹੀਦੇ ਆ, ਬਟ ਜਿਹੜੀ ਤੁਹਾਡੀ ਸਟੇਟਮੈਂਟ ਆ, ਟ੍ਰਾਂਜੈਕਸ਼ਨ ਆ, ਕੋਈ ਇੱਦਾਂ ਦੀ ਅਮਾਊਂਟ ਨਾ ਹੋਵੇ। Let's ਸੀ ਆਪਾਂ 6 ਮਹੀਨੇ ਦੀ ਸਟੇਟਮੈਂਟ ਲਗਾ ਦਿੱਤੀ ਆ, ਉਹਦੇ 'ਚ 2 ਲੱਖ ਰੁਪਏ ਇੱਕਦਮ ਅਕਾਊਂਟ ਦੇ ਵਿੱਚ ਆ ਗਿਆ, ਬਟ ਆਪਣਾ ਕੋਲ ਉਹਦਾ ਐਵੀਡੈਂਸ ਨਹੀਂ ਹੈਗਾ, ਤੇ ਉਹਦੇ ਵਿੱਚ ਵੀ ਜਿਹੜੀ ਯੂਕੇ ਦੀ ਐਮਬੈਸੀ ਆ ਉਹਨੂੰ ਰਿਫਿਊਜ਼ ਕਰ ਦਿੰਦੀ ਹੈ ਜਾਂ ਪ੍ਰੂਫ ਮੰਗਦੀ ਆ, ਤੁਸੀਂ 2 ਲੱਖ ਦਾ ਸਾਨੂੰ ਪ੍ਰੂਫ ਦਿਓ ਤੁਸੀਂ ਕਿੱਥੋਂ ਆਇਆ। ਮੰਨ ਲਓ ਬੰਦੇ ਦੀ ਇਨਕਮ 5 ਲੱਖ ਰੁਪਏ ਸਾਲ ਦੀ ਆ, ਉਹਦੀ 30,000 ਰੁਪਈਆ ਸੇਵਿੰਗ ਹੁੰਦੀ ਹੈ ਤੇ ਬੰਦਾ 7 ਲੱਖ ਰੁਪਏ, 5 ਲੱਖ ਇੱਕਦਮ ਅਕਾਊਂਟ 'ਚ ਪਵਾ ਦਿੰਦਾ ਤੇ ਉਹ ਡਾਊਟ ਕ੍ਰੀਏਟ ਕਰਦਾ ਕਿਤੇ ਕਿ ਵੀਜ਼ਾ ਲੈਣ ਵਾਸਤੇ ਇਹਨੇ ਪੈਸੇ ਪਵਾਏ ਆ। ਉਹ ਤੁਸੀਂ ਸਾਡੇ ਜਦੋਂ ਆਫਿਸ ਜਦੋਂ ਵਿਜ਼ਿਟ ਕਰੋਗੇ, ਤੁਹਾਨੂੰ ਆਪਾਂ ਪ੍ਰੋਪਰ ਗਾਈਡ ਕਰਾਂਗੇ ਕਿਹੜੀ ਟ੍ਰਾਂਜੈਕਸ਼ਨ ਤੁਹਾਡੀ ITR ਦੇ ਨਾਲ ਮੈਚ ਹੋਣੀ ਚਾਹੀਦੀ ਹੈ, ਤਾਂ ਕਿ ਐਮਬੈਸੀ ਨੂੰ ਪਰਸਨ ਜੈਨੂਅਨ ਲੱਗੇ, ਤਾਂ ਕਿ ਉਹ ਵੀਜ਼ਾ ਅਪਰੂਵਲ ਦੇਣ ਦੇ ਵਿੱਚ ਹਾਸਲ ਤੁਹਾਨੂੰ ਵਧੀਆ ਅਪਰੂਵਲ ਆਵੇ।
ਅੱਛਾ, ਇੱਕ ਗੱਲ ਇਹ ਵੀ ਹੈ ਵੀ ਲੋਕਾਂ ਦੇ ਮਨਾਂ 'ਚ ਨਾ ਇਹ ਵੀ ਵਹਿਮ ਪੈ ਗਿਆ ਵੀ ਉੱਥੇ ਇਮੀਗ੍ਰੇਸ਼ਨ ਛਾਪਾ ਮਾਰਨ ਲੱਗ ਗਈ, ਉੱਥੇ ਜਿਹੜੇ ਇਲੀਗਲ ਨੇ ਉਹਨਾਂ ਨੂੰ ਕੱਢਣ ਲੱਗ ਪਏ, ਜਾਂ ਜਿਹੜੇ ਟੂਰਿਸਟ ਦੇ ਜਾਂਦੇ ਨੇ ਉਹਨਾਂ ਨੂੰ ਕੋਈ ਬਹੁਤਾ ਉੱਥੇ ਵਧੀਆ ਜਿਹੜਾ ਬਿਹੇਵ ਨਹੀਂ ਕਰਦੇ ਪਏ। ਇੱਦਾਂ ਦੀ ਵੀ ਕੋਈ ਗੱਲ ਹੈ?
ਦੇਖੋ ਸਰ, ਉਹਦੇ ਵਿੱਚ ਤਾਂ ਇਹੀ ਹੈ ਕਿ ਜਿੱਦਾਂ ਟੂਰਿਸਟ ਵੀਜ਼ਾ ਜਦੋਂ ਕਿਸੇ ਦਾ ਲੱਗ ਜਾਂਦਾ ਹੈ ਯੂਕੇ ਦਾ, 6 ਮਹੀਨੇ ਦੇ ਜਦੋਂ ਵੀਜ਼ਾ, 6 ਮਹੀਨੇ ਦਾ ਵੀਜ਼ਾ ਲੱਗਦਾ ਫਸਟ ਟਾਈਮ ਜਦੋਂ ਕੋਈ ਅਪਲਾਈ ਕਰਦਾ, ਉੱਥੇ ਜਾ ਕੇ ਅਗਰ ਤਾਂ ਉਹ ਆਪਣੇ ਕਾਗਜ਼ਾਂ 'ਤੇ ਅਪਲਾਈ ਕਰ ਰਿਹਾ, ਅਗਰ ਉਹਦੇ ਜੈਨੂਅਨ ਡਾਕੂਮੈਂਟੇਸ਼ਨ ਹੈ ਕਿ ਤੁਹਾਨੂੰ ਘਬਰਾਉਣ ਦੀ ਕੋਈ ਲੋੜ ਨਹੀਂ ਹੈਗੀ। ਨਾ ਤਾਂ ਇਮੀਗ੍ਰੇਸ਼ਨ 'ਚ ਘਬਰਾਉਣ ਦੀ ਲੋੜ ਆ, ਨਾ ਯੂਕੇ ਐਂਟਰ ਕਰਕੇ ਘਬਰਾਉਣ ਦੀ ਲੋੜ ਆ। ਸਾਡਾ ਕੰਮ ਟੂਰਿਸਟ ਵੀਜ਼ੇ ਤੱਕ ਦਾ ਆ। ਉੱਥੇ ਜਾ ਕੇ ਕਲਾਇੰਟ ਨੇ ਉੱਥੇ ਜਾ ਕੇ ਅਸਾਈਲਮ ਪਾਣੀ ਆ, ਵਾਪਸ ਆਉਣਾ ਨਹੀਂ ਆਉਣਾ, ਉਹ ਕਲਾਇੰਟ 'ਤੇ ਡਿਪੈਂਡ ਕਰਦਾ ਆ, ਠੀਕ ਨਹੀਂ? ਕੁਛ ਕੇਸਿਸ ਇੱਦਾਂ ਦੇ ਹੁੰਦੇ, ਤੁਸੀਂ ਕੈਨੇਡਾ ਦੀ ਮੈਮ ਗੱਲ ਕਰ ਰਹੇ ਸੀਗੇ, ਤੁਸੀਂ ਕੁਐਸਚਨ ਪੁੱਛਿਆ ਸੀਗਾ ਕੈਨੇਡਾ ਦੇ ਵਿੱਚ ਤੁਸੀਂ ਕਿੱਦਾਂ ਕਰਦੇ ਹੋ, ਉਹ ਵੀ ਤਾਂ ਵੀਜ਼ੇ ਲੱਗਦੇ ਨੇ ਜਿਹੜੇ ਏਜੰਟ ਲਵਾਉਂਦੇ ਨੇ।
ਜ਼ਰੂਰ ਵੀਜ਼ੇ ਲੱਗਦੇ ਨੇ ਉਹਨਾਂ ਦੇ ਏਜੰਟ ਦੇ, ਆਪਾਂ ਮਨਾ ਨਹੀਂ ਕਰਦੇ, ਬਟ ਕਿੱਥੇ ਤੁਸੀਂ 20-25 ਲੱਖ ਰੁਪਈਆ ਖਰਚ ਕੇ ਵੀਜ਼ਾ ਲਗਵਾ ਕੇ ਤੁਸੀਂ ਕੈਨੇਡਾ ਪਹੁੰਚ ਵੀ ਜਾਓਗੇ, ਕੱਲ੍ਹ ਨੂੰ ਜਦੋਂ ਤੁਸੀਂ, ਸ਼ਾਇਦ ਮੈਂ ਪਿਛਲੀ ਬਾਈਟ 'ਚ ਇੱਕ ਵਾਰੀ ਕਿਹਾ ਸੀਗਾ ਕਿ ਉਦੋਂ ਤੁਸੀਂ ਜਦੋਂ ਪਹੁੰਚਣ ਤੋਂ ਬਾਅਦ ਤੁਹਾਨੂੰ PR 'ਚ ਤੇ ਵਰਕ ਪਰਮਿਟ 'ਚ ਦਿੱਕਤ ਆਏਗੀ ਹੀ ਆਏਗੀ। ਕਿਉਂ ਆਏਗੀ? ਕਿਉਂਕਿ ਜਿਹੜੇ ਏਜੰਟ ਨੇ ਤੁਹਾਡਾ ਟੂਰਿਸਟ ਵੀਜ਼ਾ 20-25 ਲੱਖ ਦੇ ਵਿੱਚ ਲੈ ਕੇ ਦਿੱਤਾ ਹੈ, ਤੁਹਾਨੂੰ ਕਦੇ ਵੀ ਡਾਕੂਮੈਂਟੇਸ਼ਨ ਡਿਸਕਲੋਜ਼ ਨਹੀਂ ਕਰੇਗਾ, ਕਦੀ ਦੱਸੇਗਾ ਨਹੀਂ। ਚਲੋ ਕਰਟਸੀ ਪੇ ਕਰਕੇ ਤੁਹਾਡੀ ਇਮੀਗ੍ਰੇਸ਼ਨ ਕਲੀਅਰ ਕਰਵਾ ਦੇਗਾ, ਬਟ ਉੱਥੇ ਜਾ ਕੇ ਜਦੋਂ ਵਰਕ ਪਰਮਿਟ ਅਪਲਾਈ ਕਰਾਂਗੇ, ਜਿਹੜੇ ਐਪਲੀਕੇਸ਼ਨ ਫਾਰਮ ਹੁੰਦੇ ਆ, ਉਹ ਡੀਟੇਲਸ ਲਾਇਰ ਮੰਗਦਾ ਆ। ਉਹ ਨਾ ਤਾਂ ਏਜੰਟ ਨੇ ਦੇਣੀ, ਨਾ ਤਾਂ ਕਲਾਇੰਟ ਕੋਲ ਹੋਣੀ ਹੈ ਤੇ ਨਾ ਉਹਦਾ ਫਿਰ ਵੀਜ਼ਾ ਕਨਵਰਟ ਹੋਣਾ। ਆ ਜਾ ਕੇ ਉਹਨੂੰ ਅਸਾਈਲਮ ਪਾਣੀ ਪਏਗੀ, ਅਸਾਈਲਮ ਦੇ ਵਿੱਚ ਨਾ ਤਾਂ ਆਪਣੇ ਪਰਿਵਾਰ ਨੂੰ ਸੱਦ ਸਕਦਾ। ਕਹਿਣ ਦਾ ਮਤਲਬ ਫਿਰ ਉਹ ਇੱਕ ਤਰੀਕੇ ਨਾਲ ਤੁਸੀਂ ਇਨਲੀਗਲ ਹੋ ਗਿਆ ਤੇ ਉਹਨੂੰ ਵਾਪਸ ਹੀ ਆਉਣਾ ਪਏਗਾ। ਇਹੀ ਕਾਰਨ ਆ ਕਿ ਇਮੀਗ੍ਰੇਸ਼ਨ 'ਚ ਲੋਕੀ ਵਾਪਸ ਭੇਜਦੇ ਪਏ ਆ, ਚਾਹੇ ਕੈਨੇਡਾ ਬੰਦਾ ਐਂਟਰ ਵੀ ਕਰਕੇ ਤਾਂ ਵੀ ਉਹਨੂੰ ਵਾਪਸ ਭੇਜਿਆ ਜਾਏਗਾ ਅਗਰ ਉਹ ਗਲਤ ਡਾਕੂਮੈਂਟੇਸ਼ਨ ਤੇ ਪਹੁੰਚ ਚੁੱਕਿਆ ਤਾਂ।
ਅੱਛਾ, ਜਿਵੇਂ ਇਹ ਕੈਨੇਡਾ ਦੇ ਜਾਂ ਫਿਰ ਤੁਸੀਂ ਯੂਕੇ ਦਾ ਜਿਵੇਂ ਦੱਸਿਆ, ਉਹਦਾ ਵੀਜ਼ੇ ਆ ਰਹੇ ਨੇ ਪ੍ਰੋਪਰ? ਮਤਲਬ ਜਿਵੇਂ ਪਿੱਛੇ ਜੇ ਵਹਿਮ ਪੈ ਗਿਆ ਵੀ ਹੁਣ ਵੀਜ਼ੇ ਹੀ ਨਹੀਂ ਦੇ ਰਹੇ ਇਹ ਕੰਟਰੀ।
ਬਿਲਕੁਲ ਸਰ, ਤੁਸੀਂ ਵੀ ਅੱਜ ਦੇਖਿਆ, ਅੱਜ ਆਪਾਂ ਪਾਸਪੋਰਟ ਹੈਂਡਓਵਰ ਕਰ ਰਹੇ ਹਾਂ, ਜਿਹੜੇ ਪਾਸਪੋਰਟ ਤੇ ਸਟਿੱਕਰ ਲਾ ਕੇ ਆ ਰਹੇ ਆ। ਬੇਸ਼ੱਕ ਕੈਨੇਡਾ ਨੇ ਟਾਈਮ ਪੀਰੀਅਡ ਵਧਾ ਦਿੱਤਾ ਆਪਣਾ, 70 ਤੋਂ 80 ਦਿਨ, 90 ਦਿਨ ਬੇਸ਼ੱਕ ਕਰ ਦਿੱਤੇ ਗਏ ਹੈਗੇ ਨੇ, ਕਿਉਂਕਿ ਰਸ਼ ਜ਼ਿਆਦਾ ਹੈ, ਨਿਊ ਇਅਰ ਆ ਗਿਆ ਹੈਗਾ, ਤਾਂ ਕਰਕੇ ਆਫੀਸ਼ੀਅਲੀ ਜਿਹੜੇ ਹੈਗੇ ਆ ਜ਼ਿਆਦਾ ਸਟਾਫ ਘੱਟ ਹੋਣ ਕਰਕੇ ਜਾਂ ਜ਼ਿਆਦਾ ਫਾਈਲਸ ਜ਼ਿਆਦਾ ਹੋਣ ਕਰਕੇ ਆਪਾਂ ਕਹਿ ਸਕਦੇ ਹਾਂ ਟਾਈਮ, ਬਟ ਵੀਜ਼ਾਸ ਆ ਰਹੇ ਨੇ। ਤੁਸੀਂ ਆਪਾਂ ਕਲਾਇੰਟ ਨੂੰ ਕਹਾਂਗੇ, ਅਗਰ ਤੁਸੀਂ ਸਾਡੇ ਆਫਿਸ ਦੇ ਵਿੱਚ ਆਓਗੇ, ਸਾਡੀਆਂ ਲੇਟੈਸਟ ਪੀਪੀਆਰ ਤੁਸੀਂ ਦੇਖ ਸਕਦੇ, ਨਵੰਬਰ ਦੀਆਂ ਪੀਪੀਆਰ ਆ ਚੁੱਕੀਆਂ ਨੇ, ਅਕਤੂਬਰ ਦੀਆਂ ਨੇ। ਹਾਲਾਂਕਿ ਸਾਡੇ ਕੋਲ ਸਟੈਂਪਿੰਗ ਵੀ ਆ ਚੁੱਕੀ ਹੈ ਅਕਤੂਬਰ ਦੀ ਪਾਸਪੋਰਟ ਦੀ ਕੈਨੇਡਾ ਦੀ।
ਇੱਕ ਗੱਲ ਇਹ ਵੀ ਹੈ ਮੈਮ, ਅੱਜ ਕੱਲ੍ਹ ਰੁਝਾਨ ਕੈਨੇਡਾ ਤਾਂ ਘਟ ਗਿਆ, ਯੂਕੇ ਦਾ ਘਟ ਗਿਆ ਜਾਂ ਬਾਕੀ ਕੰਟਰੀਆਂ ਦਾ ਘਟ ਗਿਆ, ਹੁਣ ਸ਼ੈਨਗਨ ਵੱਲ ਲੋਕ ਮੂਵ ਹੋਣ ਲੱਗ ਪਏ ਨੇ, ਜਿਵੇਂ ਜਰਮਨੀ, ਇਟਲੀ, ਫਰਾਂਸ, ਉਧਰ ਨੂੰ ਜਾਣਾ ਚਾਹੁੰਦੇ ਆ। ਕੋਈ ਹੈ ਉਧਰ ਵੀ ਈਜ਼ੀ ਰਸਤਾ ਜਾਣ ਦਾ?
ਬਿਲਕੁਲ ਹੈਗਾ ਸਰ, ਉੱਧਰ ਵੀ ਤੁਸੀਂ ਸ਼ੈਨਗਨ ਵੀਜ਼ਾ ਅਪਲਾਈ ਕਰ ਸਕਦੇ ਹੋ। ਸ਼ੈਨਗਨ ਵਿੱਚ 29 ਕੰਟਰੀਜ਼ ਆਉਂਦੀਆਂ ਹੈਗੀਆਂ ਆ। ਇੱਕ ਕੰਟਰੀ ਤੇ 29 ਕੰਟਰੀਆਂ ਕਲਾਇੰਟ ਟਰੈਵਲ ਕਰ ਸਕਦਾ ਹੈਗਾ ਆ, ਤਾਂ ਉਹਦੇ ਵਿੱਚ ਵੀ ਈਜ਼ੀਲੀ ਅਪਲਾਈ ਹੋ ਜਾਂਦਾ ਆ।
ਉਹਦੇ 'ਚ ਕੀ ਹੁੰਦਾ, ਪ੍ਰੋਸੈਸ ਕੀ ਹੁੰਦਾ, ਫੰਡ ਕਿੰਨੇ ਕੁ ਸ਼ੋਅ ਕਰਨੇ ਪੈਂਦੇ ਆ, ਖਰਚਾ ਕਿੰਨਾ ਕੁ ਆਉਂਦਾ ਫਾਈਲ ਦਾ?
ਖਰਚਾ ਬਹੁਤ ਘੱਟ ਹੈ, ਹਜ਼ਾਰਾਂ ਦੇ ਵਿੱਚ ਹੀ ਖਰਚਾ ਹੈਗਾ ਆ। ਫੰਡ ਦੀ ਗੱਲ ਕਰੀਏ ਤੇ 3 ਤੋਂ 4 ਲੱਖ ਤੱਕ ਫੰਡ ਸਫੀਸ਼ੀਐਂਟ ਹੈਗੇ ਆ ਕਲਾਇੰਟ ਦੇ, ਤੁਸੀਂ ਇੰਨੇ ਫੰਡ ਦੇ ਵਿੱਚ ਅਪਲਾਈ ਕਰ ਸਕਦੇ ਹੋ ਆਪਣਾ ਵੀਜ਼ਾ।
ਸ਼ੈਨਗਨ ਦੇ ਵਿੱਚ ਕੋਈ ਕੰਟਰੀਆਂ ਨੇ, ਜਿਵੇਂ ਜਰਮਨੀ ਦੇ ਵਿੱਚ ਵੀ ਬਹੁਤ ਵਧੀਆ ਸਕੋਪ ਹੈ, ਜੇ ਸਟੱਡੀ ਵੀਜ਼ੇ ਲਈ ਜਾਣਾ ਉਹਦੇ 'ਚ ਵੀ ਕਹਿੰਦੇ ਵੀ ਉੱਥੇ ਵਧੀਆ ਸਕੋਪ ਹੈ। ਤੁਹਾਡੇ ਲਈ ਕੀ ਰੈਕਮੈਂਡ ਕੀਤਾ ਜਾਵੇ ਵੀ ਤੁਸੀਂ ਉੱਥੇ ਘੁੰਮਣ ਲਈ ਜਾਣਾ ਜਾਂ ਉੱਥੇ ਵਰਕ ਲਈ ਜਾਣਾ, ਉਹ ਕਿੱਦਾਂ ਈਜ਼ੀ ਹੋ ਸਕਦਾ?
ਈਜ਼ੀਲੀ ਤਾਂ ਆਪਾਂ ਕਲਾਇੰਟ ਨੂੰ ਇਹੀ ਸੁਜੈਸਟ ਕਰਦੇ ਕਿ ਘੁੰਮਣ ਲਈ ਜਾਣਾ ਤਾਂ ਸਵਿਟਜ਼ਰਲੈਂਡ, ਨੀਦਰਲੈਂਡ ਬਹੁਤ ਵਧੀਆ ਕੰਟਰੀਆਂ ਜਿਨ੍ਹਾਂ ਦਾ ਬਹੁਤ ਵਧੀਆ ਰੇਸ਼ੋ 'ਚ ਵੀਜ਼ਾਸ ਮਿਲਦੇ ਆ। ਅਗਰ ਕਲਾਇੰਟ ਨੇ ਕੋਈ ਅੱਗੋਂ ਆਪਣੀ ਸੈਟਲਮੈਂਟ ਕਰਨੀ ਹੈਗੀ ਆ, ਉਹ ਫਿਰ ਕਲਾਇੰਟ ਤੇ ਡਿਪੈਂਡ ਕਰਦਾ ਉਹ ਕਿਹੜੀ ਕੰਟਰੀ ਦੇ ਵਿੱਚ ਜਾ ਕੇ ਆਪਣੀ ਸੈਟਲਮੈਂਟ ਕਰ ਸਕਦਾ ਆ।
ਬਾਕੀ ਕੰਟਰੀਆਂ ਨਾਲੋਂ ਇਹਨਾਂ ਕੰਟਰੀਆਂ ਦੇ ਵਿੱਚ ਕੰਮਕਾਜ ਠੀਕ ਹੈ ਉਹਦਾ?
ਕੰਮਕਾਜ ਠੀਕ ਹੈ।
ਉਹ ਪੈਸੇ ਪੂਸੇ ਬਣ ਜਾਂਦੇ ਨੇ ਉੱਥੇ?
ਉਹਦੇ ਵਿੱਚ ਤਾਂ ਤੁਸੀਂ ਪੁੱਛਿਆ ਕਿ ਸੈਟਲਮੈਂਟ ਕਿੱਥੇ ਕਰ ਸਕਦਾ, ਬਹੁਤ ਵਧੀਆ ਕੁਐਸਚਨ ਪੁੱਛਿਆ। ਜਿਹੜੇ ਲੋਕੀ ਸ਼ੈਨਗਨ ਜਾਣਾ ਚਾਹੁੰਦੇ ਨੇ, ਸ਼ੈਨਗਨ ਵੀਜ਼ਾ 29 ਕੰਟਰੀਆਂ ਦਾ ਵੀਜ਼ਾ ਆ। ਅਗਰ ਤੁਹਾਡਾ ਵੀਜ਼ਾ ਆਉਂਦਾ, ਤੁਹਾਡੇ ਕੋਲ 29 ਕੰਟਰੀ ਦੀ ਓਪਰਚੁਨਿਟੀ ਹੈ, ਕਿਤੇ ਵੀ ਜਾ ਸਕਦੇ।
ਕਿਤੇ ਵੀ ਜਾ ਸਕਦੇ।
ਮੰਨ ਲਓ ਤੁਹਾਡਾ ਸਵਿਟਜ਼ਰਲੈਂਡ ਦਾ ਅਗਰ ਵੀਜ਼ਾ ਆ ਗਿਆ, ਤੁਹਾਡੇ ਕੋਲ 28 ਕੰਟਰੀਆਂ ਬਚੀਆਂ ਆ, ਤੁਹਾਡੇ ਕੋਲ ਮਹੀਨੇ ਦਾ ਜਾਂ 3 ਮਹੀਨੇ ਦਾ ਵੀਜ਼ਾ ਲੱਗ ਕੇ ਆਉਂਦਾ ਹੈ। ਹੁਣ ਬਹੁਤ ਪਿਛਲੇ 2-3 ਮਹੀਨਿਆਂ ਤੋਂ ਕਰੇਜ਼ ਆ, ਮਤਲਬ ਕਿ ਲੱਗ ਵੀ ਰਿਹਾ, ਜਿਹਦਾ ਸ਼ੈਨਗਨ ਵੀਜ਼ਾ ਲੱਗ ਜਾਂਦਾ, ਮੰਨ ਲਓ ਸਵਿਟਜ਼ਰਲੈਂਡ ਲੱਗ ਗਿਆ, ਉਹ ਐਂਟਰ ਕਰ ਗਿਆ, ਉਹਨੂੰ ਆਪਾਂ ਸਪੇਨ ਰੈਕਮੈਂਡ ਕਰ ਰਹੇ ਹਾਂ।
ਉੱਥੇ ਜਾ ਕੇ ਸਪੇਨ ਮੂਵ ਕਰ ਜਾਓ, ਸਪੇਨ 2 ਸਾਲਾਂ ਦੇ ਵਿੱਚ PR ਦੇ ਰਿਹਾ, ਪਰਮਿਟ ਵੀ ਦੇ ਰਿਹਾ ਹੈਗਾ ਤੇ ਉਹ ਜ਼ਿਆਦਾ ਓਪਰਚੁਨਿਟੀ, ਜਿਹਨੇ ਵਾਪਸ ਨਹੀਂ ਆਉਣਾ, ਆਪਣਾ ਕਨਵਰਟ ਕਰਾਉਣਾ, ਉਹ ਸਪੇਨ ਜਾ ਕੇ ਆਪਣਾ ਵੀਜ਼ਾ ਵੀ ਕਨਵਰਟ ਕਰਵਾ ਸਕਦਾ।
ਉਹ ਈਜ਼ੀ ਹੋ ਰਿਹਾ ਬਾਕੀ ਕੰਟਰੀਆਂ ਵਾਂਗੂ, ਜਿਵੇਂ ਅਸਾਈਲਮ ਇਹ ਉਹ ਵਾਲਾ ਕੰਮ ਨਹੀਂ?
ਅਸਾਈਲਮ ਦੀ ਲੋੜ ਹੀ ਨਹੀਂ ਹੈਗੀ ਸ਼ੈਨਗਨ ਦੇ ਵਿੱਚ। ਉਹ ਜੇ ਸਪੇਨ 'ਚ ਐਂਟਰ ਕਰ ਗਿਆ, ਪੇਪਰ ਅਪਲਾਈ ਕਰਤੇ, ਕਿੱਟ ਜਮ੍ਹਾਂ ਕਰਾਤੀ ਹੈ, ਕਿੱਟ ਜਮ੍ਹਾਂ ਕਰਾ ਕੇ ਤੁਸੀਂ ਲੀਗਲੀ ਰਾਈਟਸ ਆ ਤੁਹਾਡੇ, ਤੁਸੀਂ ਕੰਮ ਵੀ ਕਰ ਸਕਦੇ ਹੋ।
ਮੈਨੂੰ ਲੱਗਦਾ ਵੀ ਇਹਨਾਂ ਕੰਟਰੀਆਂ ਦੇ ਵਿੱਚ ਬਾਕੀ ਵੱਡੀਆਂ ਕੰਟਰੀਆਂ ਨਾਲੋਂ ਪੈਸੇ ਵੀ ਥੋੜ੍ਹੇ ਲੱਗਦੇ ਨੇ, ਖਰਚਾ ਘੱਟ ਆਉਂਦਾ, ਪਰ ਕਹਿੰਦੇ ਆਮਦਨ ਜਿਹੜੀ ਉਹ ਇਹਨਾਂ ਬਰਾਬਰ ਹੀ ਹੈ।
ਆਮਦਨ ਨਾਲ ਬਰਾਬਰ ਹੈ। ਯੂਰੋ ਰੇਟ ਕਾਫੀ 100 ਤੋਂ ਉੱਪਰ ਚਲਾ ਗਿਆ ਹੈਗਾ, ਕਾਫੀ ਅੱਛਾ ਆਮਦਨ ਦਾ ਵੀ ਕਾਫੀ ਸੋਰਸ ਆਫ ਇਨਕਮ ਵਧੀਆ ਹੈਗਾ। ਦੂਜੀ ਚੀਜ਼, ਇਹਦੇ ਵਿੱਚ ਵੀ ਏਜੰਟ 13-13 ਲੱਖ, 14-14 ਲੱਖ ਲੈ ਕੇ ਲੋਕੀ ਰੀਚ ਦਾ ਬਹਾਨਾ ਲਾ ਕੇ ਲੋਕਾਂ ਤੋਂ ਪੈਸੇ ਠੱਗ ਲੈਂਦੇ ਨੇ, ਰੀਚ ਕਰਵਾਉਂਦੇ ਨੇ, ਉਹ ਬਹੁਤ ਸਾਰੀਆਂ ਚੀਜ਼ਾਂ ਹਨ। ਪਰ ਤੁਸੀਂ ਕੁਝ ਹਜ਼ਾਰਾਂ ਦੇ ਵਿੱਚ ਸ਼ੈਨਗਨ ਦਾ ਜਿਹੜਾ ਸੁਪਨਾ ਵੀ ਔਰ ਪਲੱਸ ਆਪਣਾ ਉੱਥੇ ਜਾ ਕੇ ਸੈਟਲਮੈਂਟ ਵੀ ਕਰ ਸਕਦੇ ਹੋ।
ਮਤਲਬ ਵੀ ਤੁਸੀਂ ਕਿਤੇ ਵੀ ਲਵਾਉਣਾ, ਤੁਹਾਡੇ ਕੋਲ ਲੱਖਾਂ ਵਾਲਾ ਕੰਮ ਕੋਈ ਨਹੀਂ, ਸਾਰਾ ਹਜ਼ਾਰਾਂ ਵਾਲਾ।
ਬਿਲਕੁਲ ਬਿਲਕੁਲ, ਕੁਝ ਹਜ਼ਾਰਾਂ ਰੁਪਏ ਦੇ ਵਿੱਚ ਤੁਸੀਂ ਆਪਣਾ ਜਿਹੜਾ ਕਿਸੇ ਵੀ ਕੰਟਰੀ ਦਾ ਵੀਜ਼ਾ ਅਪਲਾਈ ਕਰ ਸਕਦੇ ਹੋ।
ਠੀਕ ਹੈ। ਤੁਸੀਂ ਕਿੱਥੋਂ ਆਏ ਆ?
ਫਗਵਾੜੇ ਤੋਂ।
ਤੇ
ਨਾਲ ਮਿਸਿਜ ਨੇ ਮੁਖਵਿੰਦਰ ਕੌਰ।
ਵੀਜ਼ਾ ਦੋਨਾਂ ਦਾ ਲੱਗਿਆ ਜੀ?
ਹਾਂਜੀ, ਦੋਨਾਂ ਦਾ ਲੱਗਾ ਜੀ।
ਠੀਕ ਹੈ। ਕਿੰਨੇ ਕੁ ਦਿਨਾਂ ਚ ਆ ਗਿਆ ਜੀ ਵੀਜ਼ਾ?
2 ਮਹੀਨੇ ਤੋਂ ਉੱਪਰ ਹੀ ਲੱਗ ਗਏ ਆ।
ਤੇ ਕਾਗਜ਼ਾਂ ਦਾ ਕੋਈ ਜ਼ਿਆਦਾ ਤਾਂ ਨਹੀਂ ਇਹਨਾਂ ਨੇ ਝੰਜੜ ਪਾਇਆ ਕੋਈ?
ਨਹੀਂ ਨਹੀਂ, ਠੀਕ ਸੀ। ਹਾਂ, ਕੋਈ ਪ੍ਰੋਬਲਮ ਨਹੀਂ ਆਈ ਕੋਈ। ਵਧੀਆ ਸਰਵਿਸ ਇਹਨਾਂ ਦੀ।
ਕੋਈ ਜ਼ਿਆਦਾ ਚੱਕਰ ਤਾਂ ਨਹੀਂ ਮਾਰਨੇ?
ਨਹੀਂ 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 ਨਹੀਂ, ਕੋਈ ਚੱਕਰ ਬਹੁਤ ਨਹੀਂ, ਦੋ ਤਿੰਨ ਚੱਕਰ ਹੀ ਲੱਗੇ ਆ, ਬਾਕੀ ਫੋਨ 'ਤੇ ਗੱਲਬਾਤ ਹੋ ਜਾਂਦੀ ਸੀ।
ਹਾਂ। ਫੰਡ ਫੁੰਡ ਤਾਂ ਆਉਂਦੇ ਅੱਜ ਕੱਲ੍ਹ ਵੀ ਫੰਡ ਬਹੁਤ ਸ਼ੋਅ ਕਰਨੇ ਪੈਂਦੇ ਆ, ਕੋਈ ਇੱਦਾਂ ਦੀ ਵੀ ਕੋਈ ਗੱਲ ਹੈ?
ਨਹੀਂ, ਫੰਡ ਤਾਂ ਆਲਰੇਡੀ ਸਾਡੇ ਕੋਲ ਹੈ ਹੀ ਸੀ, ਸਾਨੂੰ ਫੰਡ ਦੀ ਪ੍ਰੋਬਲਮ ਨਹੀਂ ਆਈ, ਫੰਡ ਤਾਂ ਵਾਧੂ ਸੀ।
ਤੇ ਇਸ ਤੋਂ ਪਹਿਲਾਂ ਵੀ ਤੁਸੀਂ ਜਾ ਕੇ ਆਏ ਹੋ?
ਹਾਂਜੀ, ਪਹਿਲਾਂ ਵੀ ਲੱਗਾ ਸੀ ਉਦੋਂ, ਪਰ ਪਾਸਪੋਰਟ ਦੀ ਵੈਲਿਡਿਟੀ ਘੱਟ ਹੋਣ ਕਰਕੇ ਅਤੇ ਵੀਜ਼ਾ ਥੋੜ੍ਹੇ ਚਿਰ ਦਾ ਦਿੱਤਾ ਸੀ ਉਹਨਾਂ ਨੇ। ਹੁਣ ਫਿਰ ਪਾਸਪੋਰਟ ਰਿਨਿਊ ਕਰਵਾ ਕੇ ਦੁਬਾਰਾ ਅਪਲਾਈ ਕੀਤਾ ਸੀ ਅਤੇ ਹੁਣ ਦੁਬਾਰਾ ਲੱਗਾ।
ਤੇ ਉੱਥੇ ਕੌਣ ਹੈ ਜੀ ਕੈਨੇਡਾ ਤੁਹਾਡਾ?
ਉੱਥੇ ਬੇਟਾ ਸਾਡਾ। ਹਾਂਜੀ।
ਤੇ ਜਿਹੜੇ ਉਹਨਾਂ ਕੋਲੋਂ ਕਾਗਜ਼ ਮੰਗਵਾਏ ਸੀਗੇ, ਉਹਨਾਂ 'ਤੇ ਫਿਰ ਈਜ਼ੀ ਲੱਗ ਗਿਆ ਕੋਈ ਹੈ ਕੋਈ?
ਐਕਚੁਅਲੀ ਐਤਕੀ ਉਹੀ ਉਹਨਾਂ ਦਾ ਕਾਗਜ਼ ਨਹੀਂ ਲਾਏ ਵਿੱਚ, ਇੰਡੀਪੈਂਡੈਂਟ ਲਵਾਇਆ ਸੀ।
ਤੇ ਤੁਸੀਂ ਇੰਡੀਪੈਂਡੈਂਟ ਲਵਾਇਆ, ਮਤਲਬ ਵੀ ਤੁਸੀਂ ਸਪਾਂਸਰ ਨਹੀਂ ਮੰਗਵਾਏ?
ਹਾਂਜੀ। ਨਹੀਂ, ਸਪਾਂਸਰ ਨਹੀਂ, ਵਿਦਆਊਟ ਸਪਾਂਸਰ।
ਇਹਦਾ ਕੀ ਕਾਰਨ?
ਉਹਦਾ ਪਰਮਿਟ ਜਿਹੜਾ ਐਕਸਪਾਇਰ ਹੋਇਆ ਸੀ, ਅੱਗੋਂ ਅਪਲਾਈ ਕੀਤਾ, ਅਪਲਾਈ ਫਾਰ 'ਤੇ ਸੀ।
ਨਹੀਂ ਤੇ ਕਈ ਕਹਿੰਦੇ ਨਾ ਵੀ ਸਪਾਂਸਰ ਬਹੁਤ ਜ਼ਰੂਰੀ ਹੈ, ਵੀ ਸਪਾਂਸਰ ਹੋਵੇ ਤਾਂ ਤਾਂ ਹੀ ਲੱਗਦਾ ਵੀਜ਼ਾ।
ਨਹੀਂ ਨਹੀਂ, ਸਾਡੇ ਕੋਲ ਫੰਡ ਵਾਧੂ ਸੀ।
ਅੱਛਾ,
ਅਸੀਂ ਪਹਿਲਾਂ ਵੀ ਜਾਏ ਨਾ,
ਹਾਂਜੀ।
ਪਹਿਲਾਂ ਵੀ ਜਾਇਆ।
ਨਿਊਜ਼ੀਲੈਂਡ, ਆਸਟ੍ਰੇਲੀਆ, ਸਭ ਜਗ੍ਹਾ ਜਾਏ ਹਾਂ ਅਸੀਂ।
ਇਹਨਾਂ ਕਿਹਾ ਸੀ ਤੁਸੀਂ ਜਾ ਆਇਓ, ਇਨ ਟਾਈਮ 'ਚ ਵਾਪਸ ਆ ਗਏ ਹੋ ਅਤੇ ਹੁਣ ਕੋਈ ਪ੍ਰੋਬਲਮ ਨਹੀਂ, ਤੁਸੀਂ ਇੱਦਾਂ ਵੀ ਅਪਲਾਈ ਕਰ ਦਿਓਗੇ ਤਾਂ ਲੱਗ ਜਾਊਗਾ।
ਕੈਨੇਡਾ।
ਤੁਹਾਨੂੰ ਇਹੀ Easy Visa ਹੀ ਕਿਉਂ ਲੱਗਿਆ ਵੀ ਇਹਨਾਂ ਕੋਲ ਅਪਲਾਈ ਕਰਨਾ ਚਾਹੀਦਾ? ਤੁਸੀਂ ਕਿਤੇ ਐਡ ਵਗੈਰਾ ਦੇਖੀ ਸੀ ਜਾਂ ਤੁਹਾਨੂੰ ਦੱਸਿਆ ਸੀ?
ਐਡ ਦੇਖੀ ਸੀ, ਸਾਨੂੰ ਕੋਈ ਵਧੀਆ ਲੱਗਾ, ਫਿਰ ਅਸੀਂ ਇੱਥੇ ਆਏ ਅਤੇ ਪਹਿਲਾਂ ਰਿਫਿਊਜ ਹੋ ਗਿਆ ਸੀ, ਫਿਰ ਦੁਬਾਰਾ ਇਹਨਾਂ ਲਾਇਆ ਸੀ, ਫਸਟ ਟਾਈਮ ਜਦੋਂ ਲਾਇਆ ਸੀ, ਦੁਬਾਰਾ ਲਾਇਆ, ਫਿਰ ਲੱਗ ਗਿਆ ਸੀ।
ਅੱਛਾ, ਠੀਕ ਹੈ।
ਅਤੇ ਹੁਣ ਸਾਡੇ ਵੀ ਬੇਟੇ ਨੇ ਵੀ ਲਵਾਇਆ ਸੀ, ਉਹਨੇ ਨਿਊਜ਼ੀਲੈਂਡ ਦਾ ਅਪਲਾਈ ਕੀਤਾ ਸੀ, ਬੇਟੇ ਅਤੇ ਨੂੰਹ ਦਾ, ਉਹਨਾਂ ਦਾ ਵੀ ਲੱਗ ਗਿਆ।
ਉਹ ਵੀ ਇੱਥੋਂ ਹੀ ਲਵਾਇਆ?
ਇੱਥੇ ਲਵਾਇਆ।
ਅੱਛਾ, ਉਹ ਬਾਹਰ ਸੀਗੇ ਜਾਂ ਇੱਥੇ ਸੀਗੇ?
ਇੱਥੇ ਸੀ।
ਅੱਛਾ, ਉਹ ਇੱਥੇ। ਠੀਕ ਹੈ, ਬਹੁਤ ਬਹੁਤ ਧੰਨਵਾਦ।
ਠੀਕ ਹੈ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਂ ਜੀ ਆਪਣਾ ਸੰਜੇ ਸ਼ਰਮਾ।
ਸ਼ਰਮਾ ਜੀ, ਤੁਹਾਡੀ ਵਾਈਫ ਦਾ ਵੀਜ਼ਾ ਆਇਆ ਜੀ?
ਹਾਂਜੀ, ਮੇਰੀ ਵਾਈਫ ਦਾ ਵੀਜ਼ਾ ਹੈ।
ਅੱਛਾ ਜੀ, ਕਿਵੇਂ ਦਾ ਰਿਹਾ ਐਕਸਪੀਰੀਅੰਸ ਇਹਨਾਂ ਕੋਲੋਂ ਜੀ?
ਦੇਖੋ ਜੀ, ਫਸਟ ਟਾਈਮ ਹੈ, ਲੇਕਿਨ ਵਧੀਆ ਰਿਹਾ।
ਹਾਂ।
ਹਾਂ।
ਤੇ ਕਿੰਨੇ ਕੁ ਚਿਰ ਚ ਆ ਗਿਆ ਜੀ ਵੀਜ਼ਾ?
ਵੀਜ਼ਾ ਇੱਕ ਮਹੀਨੇ ਚ ਆ ਗਿਆ ਸੀ।
ਅੱਛਾ ਜੀ।
ਹਾਂਜੀ।
ਕੋਈ ਫੰਡ ਦਾ, ਕੋਈ ਕਾਗਜ਼ ਦਾ, ਕੋਈ ਇਹਨਾਂ ਦੇ ਵੱਲੋਂ ਔਖਾ ਤਾਂ ਨਹੀਂ ਕੋਈ ਦੱਸਿਆ?
ਨਹੀਂ, ਜੋ ਫੋਨ 'ਚੋਂ ਸਾਨੂੰ ਸਾਡੇ ਕੋਲ ਮੰਗੀ ਗਈ, ਅਸੀਂ ਦੇਈ ਦੇ ਸਾਰਾ ਕੁਛ।
ਤੇ ਬਾਹਰ ਕਿਹਨਾਂ ਕੋਲ ਜਾ ਰਹੇ ਨੇ ਤੁਹਾਡੇ ਵੀਜ਼ੇ?
ਇੱਕ ਬੇਟੇ ਮੇਰੇ ਦੋਨੋਂ ਦਾ।
ਦੋਨੋਂ ਬੇਟੇ ਨੇ।
ਹਾਂਜੀ।
ਤੇ ਫਿਰ ਉਹਨਾਂ ਨੇ ਸਪਾਂਸਰ ਭੇਜੀ ਸੀ?
ਹਾਂਜੀ, ਸਪਾਂਸਰ ਭੇਜਿਆ।
ਠੀਕ ਹੈ, ਤੇ ਫੰਡ ਕੋਈ ਬਹੁਤੇ ਪੁਰਾਣੇ ਸ਼ੋਅ ਕੀਤੇ ਕਿ ਜਾਂ ਕਿੰਨੇ?
ਨਹੀਂ, ਕੁਛ ਖਾਸ ਨਹੀਂ, ਜੋ ਹੋ ਗਿਆ ਸੀ ਉਹ ਦਿੱਤਾ ਜੀ ਫੰਡ।
ਅੱਛਾ ਜੀ, ਕੋਈ ਜ਼ਿਆਦਾ ਲੰਬਾ ਚੌੜਾ ਨਹੀਂ?
ਨਹੀਂ, ਲੰਬਾ ਚੌੜਾ ਨਹੀਂ।
ਤੇ Easy Visa ਮਤਲਬ ਈਜ਼ੀ ਤਰੀਕੇ ਨਾਲ ਹੀ ਕੰਮ ਹੁੰਦਾ?
ਹਾਂਜੀ, ਈਜ਼ੀ ਤਰੀਕੇ ਨਾਲ ਕੰਮ ਹੋ ਗਿਆ ਜੀ।
ਹਾਂ।
ਹਾਂਜੀ।
ਤੇ ਤੁਸੀਂ ਕਿਉਂ ਨਹੀਂ ਲਵਾਇਆ?
ਹੁਣ ਦੇਖਦੇ ਜੀ, ਪਹਿਲੇ ਬਾਈ ਦਾ ਟਰਾਈ ਕਰਨਾ ਕੀਤਾ ਸੀ ਹੁਣ ਆਪਣਾ।
ਹਾਂ, ਤੁਸੀਂ ਇਹ ਕਹਿਣਾ ਵੀ ਉਧਰ ਰਿਸਕ ਲੈ ਕੇ ਦੇਖ ਲੈਂਦੇ ਹਾਂ।
ਮੈਂ ਫਿਰ ਦੋਨਾਂ, ਫਿਰ ਇਹਨਾਂ ਨੂੰ ਪੁੱਛਿਆ ਸੀ, ਮੈਂ ਕਿਹਾ ਦੋਨਾਂ ਲਈ, ਕਹਿੰਦੇ ਨਹੀਂ, ਤੁਸੀਂ ਪਹਿਲੇ ਵਾਈਫ ਦਾ ਲਾਓ ਤੇ ਫਿਰ ਤੁਹਾਡਾ ਲਵਾਉਂਦੇ ਹਾਂ।
ਹਾਂ ਹਾਂ, ਠੀਕ ਹੈ।
ਚਲੋ ਹਾਂ, ਠੀਕ ਹੈ ਜੀ। ਹਾਂਜੀ।
ਬਹੁਤੇ ਕਿੰਨੇ ਕੁ ਪੈਸੇ ਲੱਗੇ ਜੀ ਤੁਹਾਡੇ ਇਹਨਾਂ ਕੋਲ?
ਕਾਹਦਾ ਕਿ ਇਹਨਾਂ ਦੀ ਕੋਈ ਆਪਣੀ ਫੀਸ ਸ਼ਾਇਦ 15,000 ਦਿੱਤਾ ਨਾ।
ਇਹਨਾਂ ਦੀ ਫੀਸ ਵਗੈਰਾ? 15,000 ਚ ਸਿਰਫ ਵੀਜ਼ਾ?
ਹਾਂਜੀ।
ਕਹਿੰਦੇ ਕਈ ਕਹਿੰਦੇ ਨਾ ਵੀ ਲੱਖਾਂ ਰੁਪਏ ਲੱਗ ਜਾਂਦੇ ਆ।
ਨਹੀਂ ਜੀ, ਨਹੀਂ ਜੀ, ਨਹੀਂ ਜੀ।
ਅੱਛਾ, 15,000 ਰੁਪਏ ਚ
ਹਾਂਜੀ, ਇਹਨਾਂ ਦੀ ਫੀਸ ਸੀ ਜੋ ਇਹਨਾਂ ਦੀ ਸੀ।
ਬਸ?
ਹਾਂਜੀ।
ਚਲੋ ਠੀਕ।
Thank you.
ਕੀ ਨਾਂ ਜੀ ਤੁਹਾਡਾ?
ਗੁਰਮੀਤ ਕੌਰ ਜੀ।
ਤੁਸੀਂ ਕਿੱਥੋਂ ਆਏ ਆ?
ਹੁਸ਼ਿਆਰਪੁਰ ਤੋਂ।
ਤੁਸੀਂ ਦੱਸਣ ਦੇ ਸੀ ਵੀ ਪਹਿਲਾਂ ਇੱਕ ਵਾਰੀ ਰਿਫਿਊਜ਼ ਹੋ ਗਿਆ ਸੀ ਵੀਜ਼ਾ, ਤੇ ਹੁਣ ਜਦੋਂ Easy Visa ਕੋਲੋਂ ਆਏ ਲਵਾ ਲਿਆ, ਪਹਿਲਾਂ ਜਦੋਂ ਲਵਾਇਆ ਸੀ ਤੇ ਹੁਣ ਲਵਾਇਆ, ਉਹ 'ਚ ਫਰਕ ਕੀ ਲੱਗਿਆ ਤੁਹਾਨੂੰ?
ਹਾਂਜੀ, ਹੋ ਗਿਆ ਸੀ, ਹਾਂਜੀ। ਬਹੁਤ ਫਰਕ ਲੱਗਿਆ ਜੀ ਸਾਨੂੰ। ਉਹਨਾਂ ਨੇ ਤਾਂ ਸਾਨੂੰ ਬਹੁਤ ਮਤਲਬ ਦੁਆ ਕੀਤਾ।
ਅੱਛਾ।
ਹਾਂਜੀ, ਤੇ ਫਿਰ ਸਾਡੇ ਗੁਆਂਢੀਆਂ ਦੇ ਨਾਲ ਹੀ ਉਹਨਾਂ ਨੇ ਵੀ ਸਾਨੂੰ ਦੱਸਿਆ ਵੀ ਤੁਸੀਂ ਉੱਥੇ ਵੀ ਈਜ਼ੀ ਵੀਜ਼ੇ ਵਾਲਿਆਂ ਕੋਲ ਜਾਓ, ਤੇ ਨਾਲੇ ਅਸੀਂ ਐਡ ਵੀ ਪੜ੍ਹਦੇ ਸੀ ਤੇ ਮੋਬਾਇਲ 'ਤੇ ਵੀ।
ਹੂੰ ਹੂੰ
ਤੇ ਫਿਰ ਅਸੀਂ ਇਹਨਾਂ ਕੋਲ ਆਏ, ਇਹਨਾਂ ਨੇ ਸਾਨੂੰ ਬਹੁਤ ਵਧੀਆ ਫਿਰ ਦੱਸਿਆ ਵੀ ਆਹ ਸਾਨੂੰ ਡਾਕੂਮੈਂਟ ਲਿਆ। ਸਪੋਂਸਰ ਮੇਰੀ ਪੋਤੀ ਵੀ ਪਾ ਰਹੀ ਆ ਕੈਨੇਡਾ, ਹਾਂਜੀ।
ਹੂੰ
ਤੇ ਉਹ ਫਿਰ ਉੱਧਰ ਉਹਨਾਂ ਨੇ ਸਪੋਂਸਰ ਭੇਜੀ ਤੇ ਕਹਿੰਦੇ ਵੀ ਦੇਰ ਹੋ ਗਈ ਸੀ ਮਿਲਣ ਨੂੰ, ਵੀ ਤੁਸੀਂ ਮੰਮੀ ਮੈਂ ਤੁਹਾਨੂੰ ਸੱਦ ਕੇ ਤੁਸੀਂ ਮੈਨੂੰ ਮਿਲ ਲਓ।
ਹੂੰ
ਫਿਰ ਇਹਨਾਂ ਕੋਲ ਆਏ, ਇਹਨਾਂ ਨੇ ਸਾਨੂੰ ਸਾਰਾ ਕੁਝ ਵਧੀਆ ਜਾਣੀ ਕਿ ਕੀਤਾ ਅਟੈਂਡ, ਤੇ ਫਿਰ ਵੀਜ਼ਾ ਮਿਲ।
ਹੂੰ ਤੇ ਪਹਿਲਾਂ ਕਿੰਨੇ ਕੁ ਪੈਸੇ ਖਰਾਬ ਹੋਏ?
ਮੇਰੇ ਤਾਂ ਜੀ ਉਦੋਂ ਤਾਂ ਮੇਰਾ ਲੱਖ ਰੁਪਈਆ ਲੱਗ ਗਿਆ।
1 ਲੱਖ ਰੁਪਈਆ। ਤੇ ਹੁਣ ਜਦੋਂ ਇੱਥੇ ਲਗਾਇਆ ਤੁਸੀਂ?
ਪਤਾ ਕੀ ਗੱਲ ਹੋਈ, ਉਹ ਸਰ ਸਾਨੂੰ ਨਾ ਉਹਨਾਂ ਨੇ ਮੈਡੀਕਲ 'ਚ ਪਾਤਾ।
ਹਾਂਜੀ। ਅੱਛਾ, ਮੈਡੀਕਲ ਵੀ ਹੋਇਆ?
ਹਾਂ, ਉੱਦਾਂ ਹੀ ਮਤਲਬ ਮੈਡੀਕਲ ਵੀ ਬਣ ਲੱਗਦਾ ਆ ਜੇ ਉਹ ਕਰ ਦਿੱਤਾ। ਤੇ ਉਹਦੀਆਂ ਵੱਖਰੀਆਂ ਲੈ ਲਈਆਂ, ਸਾਰਾ ਕੁਛ ਹੀ ਸਰ ਮਤਲਬ ਖਰਾਬ ਬੜਾ ਕੀਤਾ।
ਉਹਦੀ ਫੀਸਾਂ ਵੱਖਰੀਆਂ ਲੈ ਲਈਆਂ, ਤੇ ਰਿਫਿਊਜ਼ ਲੱਗ ਗਈ ਹੋਣੀ।
ਹਾਂਜੀ, ਰਿਫਿਊਜ ਲੱਗ ਗਈ, ਫਿਰ ਤਾਂ ਹੀ ਅਸੀਂ ਇਹਨਾਂ ਕੋਲ ਆਏ।
ਫਿਰ ਇਹਨਾਂ ਨੇ ਜਿਵੇਂ ਤੁਹਾਡੇ ਰਿਫਿਊਜ਼ ਲੱਗੀ ਹੈ, ਕੋਈ ਪੈਸੇ ਤਾਂ ਨਹੀਂ ਵੱਧ ਲਏ ਤੁਹਾਡੇ ਕੋਲ?
ਨਹੀਂ ਨਹੀਂ, ਕੋਈ ਪੈਸਾ ਵਾਧੂ ਨਹੀਂ ਲਿਆ। ਮੇਰਾ 40,000 ਰੁਪਈਆ, 35-40 ਲੱਗਾ ਬਸ। ਫੰਡ ਸਾਡੇ ਆਪਣੇ ਸੀ, ਮੇਰਾ ਮੁੰਡਾ ਰੋਡਵੇਜ਼, ਪੰਜਾਬ ਰੋਡਵੇਜ਼ ਵਾ।
ਅੱਛਾ।
ਹਾਂਜੀ, ਤੇ ਉਹਨਾਂ ਨੇ ਸਾਰਾ ਕੁਛ ਆਪੇ ਸ਼ੋਅ ਕਰ ਦਿੱਤਾ।
ਫੰਡ ਬਹੁਤੇ ਪੁਰਾਣੇ ਤਾਂ ਨਹੀਂ ਸ਼ੋਅ ਕਰਵਾਏ?
ਨਹੀਂ ਨਹੀਂ, ਆਪਣੇ ਜਦੋਂ ਦਫ਼ਤਰ 'ਚ ਉਹਨਾਂ ਦੇ ਫੰਡ ਹੁੰਦੇ ਪਏ, ਉਹ ਹੀ ਕਰ ਦਿੱਤੇ ਸ਼ੋਅ।
ਹਾਂ, ਪੀਏਡ ਜਿਹੜੇ ਆ।
ਹਾਂਜੀ ਹਾਂਜੀ, ਉਹੀ ਕਰ ਦਿੱਤਾ ਸ਼ੋਅ ਸਭ ਕੁਛ ਹੀ।
ਠੀਕ ਹੈ।
ਹਾਂਜੀ।
ਇੱਥੇ ਮਤਲਬ 35-40 ਹਜ਼ਾਰ ਦੇ ਵਿੱਚ ਸਾਰਾ ਵੀਜ਼ਾ ਤੁਹਾਡਾ ਲੱਗ।
ਹਾਂਜੀ ਹਾਂਜੀ।
ਤੇ ਕਿੰਨਾ ਕੁ ਸਮਾਂ ਲੱਗ ਗਿਆ ਜੀ ਵੀਜ਼ਾ ਆਉਣ ਤੇ?
2 ਮਹੀਨੇ, ਯਾਨੀ ਕਿ ਪਹਿਲਾਂ 2 ਮਹੀਨੇ ਲੱਗੇ ਵੀਜ਼ਾ ਆਉਣ 'ਤੇ, ਤਾਂ ਹੁਣ ਵੀ ਤਕਰੀਬਨ ਮੈਨੂੰ 2 ਕੁ ਮਹੀਨੇ ਹੋ ਗਏ, ਡੇਢ ਕੁ ਮਹੀਨਾ ਹੋ ਗਿਆ ਪਾਸਪੋਰਟ ਗਏ ਨੂੰ।
ਜਿਵੇਂ ਅੱਛਾ,
ਤਾਂ ਹੁਣ ਮਤਲਬ ਜਿੱਦਾਂ ਹੁਣ ਆਇਆ, 2 ਕੁ ਮਹੀਨੇ, 4 ਕੁ ਮਹੀਨੇ ਲੱਗ ਹੀ ਗਏ।
4 ਮਹੀਨੇ।
ਹਾਂਜੀ।
ਹੁਣ ਕਦੋਂ ਜਾ ਰਹੇ ਹੋ ਫਿਰ ਕੈਨੇਡਾ?
ਹੁਣ ਕੁੜੀ ਕਹਿੰਦੀ ਉਧਰ ਬਰਫ਼ ਬਹੁਤ ਪੈਂਦੀ ਮੰਮੀ, ਤੁਸੀਂ ਨਾ ਜਨਵਰੀ 'ਚ ਆਇਓ, ਨਾਲੇ ਉਹਨਾਂ ਦਾ ਜਨਮ ਦਿਨ ਕੁੜੀ ਦਾ, ਉਦੋਂ ਮੈਂ ਜਾਣਾ ਫਿਰ। ਹਾਂਜੀ।
ਤੇ ਲੋਕਾਂ ਨੂੰ ਕੁਝ ਕਹਿਣਾ ਚਾਹੁੰਦੇ ਹੋ ਵੀ ਜਿਵੇਂ ਕਈ ਵਾਰੀ ਬੰਦਾ ਫਸ ਜਾਂਦਾ ਜਿਵੇਂ ਤੁਸੀਂ?
ਅਸੀਂ ਬਹੁਤਿਆਂ ਨੂੰ ਕਹਿੰਦੇ ਹਾਂ, ਹੁਣ ਵੀ ਅਸੀਂ ਲਾਉਣਾ ਆ, ਉਹ ਬੈਠੀ ਕੁੜੀ ਸਾਡੀ, ਉਹਦਾ ਵੀਜ਼ਾ ਲਾਉਣਾ, ਮੈਂ ਆਪਣੇ ਬੇਟੇ ਦਾ, ਨੂੰਹ ਦਾ, ਸਭ ਦਾ ਲਾਉਣਾ ਆ, ਇੱਥੋਂ ਹੀ ਲਵਾਉਣਾ ਆ।
ਅੱਛਾ, ਹਾਂ,
ਇਹਨਾਂ ਨੇ ਵੀ ਲਾਉਣਾ ਆ, ਨਿਊਜ਼ੀਲੈਂਡ ਨੂੰ ਜਾਣਾ ਆ, ਸਾਰਿਆਂ ਦਾ ਇੱਥੋਂ ਹੀ ਲਵਾਉਣਾ ਹੁਣ ਅਸੀਂ।
ਅੱਛਾ, ਸਾਰਿਆਂ ਦਾ ਇੱਥੋਂ ਲਵਾਓ।
ਹਾਂਜੀ।
ਠੀਕ ਹੈ, ਬਹੁਤ ਬਹੁਤ ਧੰਨਵਾਦ।
ਠੀਕ।
ਕੀ ਨਾਮ ਹੈ ਤੁਹਾਡਾ?
ਸਰਬਜੀਤ ਕੌਰ।
ਕਿੱਥੋਂ ਆਏ ਤੁਸੀਂ?
ਅੰਮ੍ਰਿਤਸਰ ਤੋਂ।
ਤੇ ਵੀਜ਼ਾ ਆ ਗਿਆ ਜੀ ਤੁਹਾਡਾ?
ਹਾਂਜੀ, ਆ ਗਿਆ ਜੀ।
ਪਹਿਲੀ ਵਾਰੀ ਅਪਲਾਈ ਕੀਤਾ ਕਿ ਜਾਂ?
ਨਹੀਂ ਜੀ, ਪੰਜਵੀਂ ਵਾਰੀ ਹੈ, ਛੇਵੀਂ ਵਾਰੀ ਹੈ ਮੇਰੇ ਇੱਥੋਂ ਸੀ ਰਿਜ਼ਲਟ ਮਿਲਿਆ Easy Visa ਵਾਲਿਆਂ ਤੋਂ।
ਪਹਿਲੇ ਪੰਜ ਰਿਫਿਊਜ਼ਲਾਂ ਆਈਆਂ ਹੋਈਆਂ ਸੀ ਇਹਨਾਂ ਦੀਆਂ।
ਅੱਛਾ,
ਦੋ ਵਾਰੀ ਬੇਟੀ ਨੇ ਬਾਹਰੋਂ ਕੈਨੇਡਾ ਤੋਂ ਅਪਲਾਈ ਕੀਤਾ ਸੀ, ਇੱਕ ਵਾਰੀ ਨੌ ਰਾਣੀ ਨੇ ਕੀਤਾ ਸੀ, ਦੋ ਵਾਰੀ ਅਸੀਂ ਅੰਮ੍ਰਿਤਸਰ ਤੋਂ ਕੀਤਾ ਸੀ। ਤੇ ਮੁੜ ਕੇ ਫਿਰ ਇਸ ਤਰ੍ਹਾਂ ਹੀ ਟੀਵੀ 'ਤੇ ਜਾਂ ਕਹਿ ਲਓ ਆਪਣਾ ਐਡ ਵੇਖੀ, ਫਿਰ ਅਸੀਂ ਇੱਧਰ ਆਏ, ਜਲੰਧਰ ਆਏ ਜੂਨ ਮਹੀਨੇ 'ਚ। ਉੱਥੋਂ ਜੂਨ ਮਹੀਨੇ 'ਚ ਅਪਲਾਈ ਕੀਤਾ ਤੇ ਅਕਤੂਬਰ ਮਹੀਨੇ 'ਚ 5 ਮਹੀਨਿਆਂ ਬਾਅਦ ਸਾਡਾ ਵੀਜ਼ਾ ਆਇਆ। ਪਰ ਸਾਨੂੰ ਇੰਨੀ ਖੁਸ਼ੀ ਹੈ ਨਾ ਵੀ ਜਿਹੜੀਆਂ ਸਾਡੀਆਂ ਪੰਜ ਰਿਫਿਊਜ਼ਲਾਂ ਸੀ ਨਾ ਜਾਂ 5 ਮਹੀਨੇ, ਉਹ ਸਾਨੂੰ ਸਾਰੇ ਭੁੱਲ ਗਏ।
ਇਹਦੇ ਨਾਲ ਮੇਰੇ ਦੱਸੇ।
ਅੱਛਾ।
ਹਾਂ, ਪਹਿਲੇ ਸਾਡੇ ਪੈਸੇ ਕਹਿ ਲਓ ਵੀ ਖਰਾਬ ਹੀ ਹੋਏ ਸੀ।
ਤੇ ਕਈ ਵਾਰੀ ਬਹੁਤੇ ਲੋਕ ਤਾਂ ਕਈ ਵਾਰੀ ਇਹ ਵੀ ਕਹਿ ਦਿੰਦੇ ਆ ਵੀ ਜਿਵੇਂ ਬਾਹਰੋਂ ਅਪਲਾਈ ਕੀਤਾ ਤਾਂ ਉਹਦੇ ਰਿਜ਼ਲਟ ਥੋੜਾ ਪੋਜ਼ਿਟਿਵ ਆਉਂਦੇ ਆ। ਤੁਸੀਂ ਦੋ ਵਾਰੀ ਬਾਹਰੋਂ ਅਪਲਾਈ ਕਰਵਾਇਆ?
ਤਿੰਨ ਵਾਰੀ ਜੀ, ਤਿੰਨ ਵਾਰੀ ਬਾਹਰੋਂ ਬੱਚਿਆਂ ਨੇ ਬਾਹਰੋਂ ਅਪਲਾਈ ਕੀਤਾ ਸੀ ਤੇ ਉੱਥੋਂ ਸਾਡੀਆਂ ਰਿਫਿਊਜ਼ਲਾਂ ਹੀ ਆਈਆਂ।
ਅੱਛਾ, ਤਿੰਨ ਵਾਰੀ ਕਰਵਾਇਆ। ਹਾਂ।
ਤੇ ਇੱਥੇ ਸਾਨੂੰ ਚਲੋ ਕਾਫੀ ਵਧੀਆ ਹੁੰਗਾਰਾ ਮਿਲਿਆ। ਜਦੋਂ ਵੀ ਫੋਨ ਕੀਤਾ, ਸਾਰਿਆਂ ਨੇ ਸਹਿਯੋਗ ਦਿੱਤਾ, ਸਾਡਾ ਫੋਨ ਚੁੱਕਿਆ, ਸਾਡੇ ਨਾਲ ਗੱਲਬਾਤ ਕੀਤੀ ਤੇ ਬਹੁਤ ਵਧੀਆ ਲੱਗਿਆ ਜੀ।
ਅੱਛਾ, ਬੰਦੇ ਦੇ ਇੱਕ ਦੋ ਰਿਫਿਊਜ਼ਲ ਆ ਜਾਣ ਤਾਂ ਮਨ ਟੁੱਟ ਜਾਂਦਾ। ਤੁਹਾਡੇ ਪੰਜ ਆਈਆਂ ਨੇ ਤੇ ਤੁਸੀਂ ਤਾਂ ਮੈਨੂੰ ਲੱਗਦਾ ਪੂਰੇ ਡੋਲੇ ਹੋਵੋਗੇ।
ਅਸੀਂ ਪੂਰੇ ਡੋਲੇ ਹੋਏ ਸਾਂ, ਪਰ ਹੁਣ ਵੀ ਅਸੀਂ ਡੋਲੇ ਹਾਂ ਵੀ ਜਦੋਂ ਸਾਡੀ ਗਾਂਹ ਗਾਂਹ ਡੇਟ ਪਈ ਜਾਂਦੀ ਸੀ ਨਾ ਵੀ ਅਜੇ ਅਪਡੇਟ ਆ, ਅਪਡੇਟ ਆ, ਅਜੇ ਕੋਈ ਰਿਪਲਾਈ ਨਹੀਂ ਉੱਧਰੋਂ ਆਇਆ। ਤੇ 5 ਮਹੀਨਿਆਂ ਬਾਅਦ ਜਦੋਂ 10 ਅਕਤੂਬਰ ਨੂੰ ਸਾਨੂੰ ਪਹਿਲੀ ਵਾਰੀ ਪਤਾ ਲੱਗਾ ਵੀ ਸਾਡਾ ਵੀਜ਼ਾ ਜਿਹੜਾ ਵਾ ਅਪਰੂਵ ਹੋ ਗਿਆ, ਸਾਨੂੰ ਬੜੀ ਖੁਸ਼ੀ ਹੋਈ।
ਤੇ ਬਾਹਰ ਕੌਣ ਹੈ ਜੀ ਤੁਹਾਡੇ?
ਹਾਂਜੀ। ਬਾਹਰ ਸਾਡਾ ਕਹਿ ਲਓ ਵੀ ਬੇਟਾ ਬੇਟੀ ਵੀ ਆ ਤੇ ਜਵਾਈ ਵੀ ਆ।
ਹਾਂ, ਅੱਛਾ।
ਹਾਂਜੀ।
ਤੇ ਉਹ ਕਿੰਨੇ ਚਿਰ ਤੋਂ ਤੁਸੀਂ ਅਪਲਾਈ ਕਰਦੇ ਪਏ ਸੀਗੇ, ਜਿਵੇਂ ਪੰਜ ਰਿਫਿਊਜ਼ਲਾਂ ਆਈਆਂ ਜਦੋਂ?
ਅਸੀਂ 2023 ਤੋਂ।
ਅੱਛਾ, 2023।
23 ਤੋਂ, ਹਾਂਜੀ।
ਤੇ ਬੱਚੇ ਪੱਕੇ ਨੇ ਉੱਥੇ?
ਨਹੀਂ, ਦੋ ਬੇਟੇ ਜਿਹੜੇ ਨੌ ਪੋਤੇ ਆ ਨਾ, ਉਹ ਅਜੇ ਵਰਕ 'ਤੇ ਨੇ ਤੇ ਜਿਹੜਾ ਧੀ ਜਵਾਈ ਆ, ਉਹ PR ਨੇ।
ਅੱਛਾ। ਅੱਛਾ, PR ਵਾਲਿਆਂ ਨੇ ਵੀ ਸਪਾਂਸਰ ਲਾ ਕੇ ਦੇਖੀ ਤਾਂ ਵੀ ਨਹੀਂ ਗੱਲ ਬਣੀ।
ਨਹੀਂ, ਇਹ ਉਹਨਾਂ ਦੇ ਸਪਾਂਸਰ PR ਵਾਲੇ।
ਐਤਕੀ PR ਦੇ ਸਦਕੇ ਹੀ ਹੋਇਆ ਵਾ ਜੀ।
ਮਤਲਬ ਨੌ ਬਸ ਨੇ ਐਤਕੀ ਜਿਹੜਾ ਕਰਵਾ ਦਿੱਤਾ।
ਨਹੀਂ, ਧੀ ਜਵਾਈ ਨੇ, ਜਵਾਈ ਦੇ ਕਾਗਜ਼ਾਂ ਤੇ ਸਾਰਾ ਕੰਮ ਹੋਇਆ।
ਹਾਂ, ਧੀ ਜਵਾਈ।
ਬੇਟੀ ਅਜੇ ਸਾਡੀ ਘਰੇ ਹੀ ਸੀ, ਉਹ ਕੰਮ ਕਰ ਨਹੀਂ ਸੀ ਜਾ ਰਹੀ।
ਹਾਂ, ਅੱਛਾ, ਨਹੀਂ ਤਾਂ ਦੇਖ ਲਓ ਕਈ ਵਾਰੀ ਬੱਚਾ ਜਿਵੇਂ ਪੜ੍ਹਦਾ ਹੀ ਹੋਵੇ ਤੇ ਮਾਂ ਪਿਓ ਦਾ ਅਪਲਾਈ ਕਰਦਾ, ਕਈ ਵਾਰੀ ਉਦਾਂ ਦੇ ਵੀ ਲੱਗ ਜਾਂਦਾ।
ਹਾਂਜੀ, ਤੇ ਚਲੋ।
ਇਹ ਕਿਸਮਤ ਦੀਆਂ ਖੇਡਾਂ ਦੇਖ ਲਓ, ਹਨਾ।
ਹਾਂਜੀ, ਕਿਸਮਤ ਦੀਆਂ ਖੇਡਾਂ। ਮੇਰਾ ਪਹਿਲਾਂ ਆ ਗਿਆ ਸੀ ਜੀ, ਮੇਰਾ
ਤੁਹਾਡਾ ਆਇਆ ਸੀ?
ਇਹਨਾਂ ਦਾ ਬੇਟੇ ਦੇ ਬੇਟੇ ਨਾਂ ਦੇ।
2024 ਦਾ ਆ ਗਿਆ ਸੀ, ਬੇਟੇ ਦੇ ਕਾਗਜ਼ਾਂ ਤੇ ਆ ਗਿਆ, ਨੌਂ ਤੇ।
ਅੱਛਾ, ਇਹਨਾਂ ਦਾ ਕੀ ਰੀਜ਼ਨ ਕੀ ਦਿੰਦੇ ਸੀਗੇ ਇਹਨਾਂ ਦਾ?
ਤੇ ਇਹਨਾਂ ਦਾ ਹੁਣ ਧੀ ਜਵਾਈ ਦੇ ਨਾਂ ਤੇ। ਕਹਿੰਦੇ ਸੀ ਤੁਸੀਂ ਵਾਪਸ ਨਹੀਂ ਆਉਣਾ ਜੀ, ਤੁਹਾਡੇ ਪਰਿਵਾਰ ਸਾਰਾ ਉੱਥੇ ਆ। ਤੇ ਮੇਰਾ ਵੀ ਚਲੋ ਦੋ ਰਿਫਿਊਜ਼ਲ ਆਈਆਂ ਸੀ, ਤੀਸਰੀ ਵਾਰੀ ਲੱਗਾ ਸੀ। ਤੇ ਤੁਹਾਡੇ ਬੱਚੇ ਸਾਰੇ ਉੱਥੇ ਆ, ਤੁਸੀਂ ਉੱਥੇ ਹੀ ਸੈਟਲ ਹੋਣਾ ਵਾ, ਤੁਸੀਂ ਵਾਪਸ ਨਹੀਂ ਆਉਣਾ, ਇਸ ਕਰਕੇ ਤੁਹਾਡੀ ਬਾਰ-ਬਾਰ ਰਿਫਿਊਜ਼ਲ ਇਹੋ ਹੀ ਰੀਜਨ ਆਉਂਦਾ ਸੀ।
ਅੱਛਾ, ਤੇ ਹੁਣ ਜਦੋਂ ਮਤਲਬ ਆ ਗਿਆ, ਪਤਾ ਲੱਗ ਗਿਆ ਵੀ ਵੀਜ਼ਾ ਆ ਗਿਆ, ਉਦੋਂ ਤਾਂ ਮੈਨੂੰ ਲੱਗਦਾ ਵੀ ਸਾਰੇ ਜਿਹੜੇ ਪਿਛਲੇ ਜਿਹੜੀਆਂ ਉਹ ਤੇ ਸਾਰਾ ਪਾਣੀ ਫਿਰ ਗਿਆ।
ਹਾਂਜੀ, ਸਾਰਾ ਕੁਝ ਭੁੱਲ ਗਿਆ, ਸਾਰਾ ਕੁਝ ਭੁੱਲ ਗਿਆ। ਬੜੀ ਖੁਸ਼ੀ ਹੋਈ ਆ ਵੀ ਚਲੋ ਈਜੀ ਵੀਜੀ ਵਾਲਿਆਂ ਨੇ ਸਾਡਾ ਕੰਮ ਸਵਾਰਿਆ। ਮਹਾਰਾਜ ਇਹਨਾਂ ਨੂੰ ਤਰੱਕੀਆਂ ਬਖਸ਼ੇ, ਚੜ੍ਹਦੀਆਂ ਕਲਾ ਰੱਖੇ, ਇਸੇ ਤਰ੍ਹਾਂ ਹੋਰਨਾਂ ਦੀਆਂ ਜਿਹੜੀਆਂ ਆਸਾਂ ਬੱਝੀਆਂ ਰਹਿਣ, ਕਿਉਂਕਿ ਜੇ ਸਾਡੀ ਬੱਝੀ ਆ ਤੇ ਹੋਰਨਾਂ ਨੇ ਵੀ ਜਾ ਕੇ ਇਹਨਾਂ ਦੇ ਗੁਣ ਗਾਉਣੇ ਆ ਵੀ ਨਹੀਂ ਵੀ ਈਜੀ ਵੀਜੀ ਵਾਲਿਆਂ ਕੋਲ ਜਾਓ, ਉੱਥੇ ਕੰਮ ਵਧੀਆ ਹੁੰਦਾ ਵਾ, ਪਾਰਦਰਸ਼ੀ ਹੁੰਦਾ ਵਾ।
ਤੁਸੀਂ ਜਿਵੇਂ ਪਹਿਲਾਂ 5 ਵਾਰੀ ਅਪਲਾਈ ਕੀਤਾ, ਖੈਰ ਤੁਸੀਂ ਉਦੋਂ ਤਾਂ ਤੁਹਾਨੂੰ ਚੀਜ਼ਾਂ ਦਾ ਪਤਾ ਲੱਗ ਗਿਆ ਹੋਊਗਾ ਵੀ ਕਿਹੜੀ ਕਿਹੜੀ ਚੀਜ਼ ਚਾਹੀਦੀ ਤੁਹਾਨੂੰ।
ਹਾਂਜੀ, ਕਿਹੜੀ ਕਿਹੜੀ ਲੱਗਦੀ ਸੀ, ਸੇਮ ਹੀ ਆਉਂਦੇ।
ਉਹ 5 ਵਾਰੀ ਜਦੋਂ ਅਪਲਾਈ ਕੀਤਾ, ਜਦੋਂ ਇੱਧਰ ਆਏ ਤੁਸੀਂ, ਕੁਝ ਲੱਗਿਆ, ਫਰਕ ਲੱਗਿਆ ਵੀ ਇਹਨਾਂ ਦਾ ਕੰਮ ਕਰਨ ਦਾ ਸਟਾਈਲ ਤੇ ਬਾਕੀਆਂ ਦਾ ਕੰਮ ਕਰਨ ਦਾ ਸਟਾਈਲ ਕੁਝ ਵੱਖਰਾ?
ਹਾਂਜੀ, ਨਹੀਂ ਸਟਾਈਲ ਵਧੀਆ ਸੀ ਸਭ ਦਾ ਵੀ। ਤੁਹਾਨੂੰ ਦੱਸਿਆ ਵੀ ਤਿੰਨ ਵਾਰੀ ਤਾਂ ਸਾਨੂੰ ਬੱਚਿਆਂ ਨੇ ਬਾਹਰੋਂ ਲਾਇਆ ਤੇ ਦੋ ਵਾਰੀ ਅਸੀਂ ਲਗਾਇਆ ਤੇ ਗੱਲ ਨਾ ਬਣੀ। ਹਾਂਜੀ, ਤੇ ਗੱਲਬਾਤ
ਕਿੰਨੇ ਕੁ ਪੈਸੇ ਤੁਸੀਂ ਮਤਲਬ ਖਰਾਬ ਕੀਤੇ ਆ ਫਿਰ ਉਹ ਪੰਜਾਂ ਫਾਈਲਾਂ ਦੇ ਵਿੱਚ?
ਹਰ ਕਿਤੇ ਘੱਟ ਤੋਂ ਘੱਟ 50-60 ਹਜ਼ਾਰ ਰੁਪਇਆ ਤੇ ਲੱਗ ਹੀ ਜਾਂਦਾ ਨਾ। ਹਾਂਜੀ, ਕਾਗਜ਼ ਪੱਤਰ ਤਿਆਰ ਕਰਦੇ ਆ, ਹੋਰ ਨਿੱਕੇ ਮੋਟੇ।
ਤੇ ਫਿਰ ਇੱਥੇ ਜਦੋਂ ਹੁਣ ਜਿਵੇਂ ਲੱਗ ਗਿਆ ਤੁਹਾਡਾ, ਇੱਥੇ ਕਿੰਨੇ ਕੁ ਪੈਸੇ ਲੱਗੇ? ਲੱਖਾਂ 'ਚ ਲੱਗੇ ਆ ਕਿ ਜਾਂ
ਨਹੀਂ ਨਹੀਂ, ਸਾਡੇ ਹਜ਼ਾਰਾਂ 'ਚ ਹੀ ਲੱਗੇ ਆ।
ਹਜ਼ਾਰਾਂ 'ਚ ਹੀ ਲੱਗੇ?
ਹਾਂ, ਲੱਖਾਂ 'ਚ ਨਹੀਂ ਲੱਗੇ।
ਮਤਲਬ 20-25 ਹਜ਼ਾਰ ਕਹਿ ਲਈਏ ਜਾਂ ਇਸ ਤੋਂ ਵੱਧ ਨੇ, ਜਾਂ 50,000 ਤੱਕ?
ਨਹੀਂ, 30,000 ਰੁਪਇਆ ਲੱਗਾ, ਇਸ ਤੋਂ ਵੱਧ ਨਹੀਂ ਲੱਗਾ। ਬਸ ਬਾਕੀ ਜਿਹੜੀ ਜਦੋਂ ਆ ਵੀਜ਼ਾ ਸਟੈਂਪ ਲੱਗਣ ਗਿਆ, ਉਹਦੀ ਫੀਸ ਲੱਗੀ ਆ, ਔਰ ਐਕਸਟਰਾ ਨਾ ਫਾਲਤੂ ਪੈਸਾ ਸਾਡੇ ਕੋਲ ਕੋਈ ਨਹੀਂ ਲਿਆ।
ਤੇ ਹੁਣ ਤੁਸੀਂ ਫਿਰ, ਤੁਸੀਂ ਜਿਵੇਂ ਤੁਹਾਡਾ ਪਹਿਲਾਂ ਵੀਜ਼ਾ ਆ ਗਿਆ ਸੀ, ਤੁਸੀਂ ਗਏ ਸੀਗੇ ਪਹਿਲਾਂ?
ਹਾਂਜੀ, ਨਹੀਂ ਜੀ, ਅਸੀਂ ਜਾਣਾ ਚਾਹੁੰਦੇ ਹਾਂ ਤੇ ਜਦੋਂ ਜਾਵਾਂਗੇ ਤੇ ਇਕੱਠੇ ਹੀ ਜਾਵਾਂਗੇ, ਇਕੱਲੇ ਇਕੱਲੇ ਨਹੀਂ ਜਾਣਾ।
ਤੇ ਹੁਣ ਫਿਰ ਕਦੋਂ ਦੀਆਂ ਕਰਾ ਰਹੇ ਹੋ ਟਿਕਟਾਂ?
ਹਾਂਜੀ ਹਾਂਜੀ
ਚਲੋ ਦਸੰਬਰ 'ਚ ਹੈ ਵਿਚਾਰ, ਹਾਂਜੀ ਹਾਂਜੀ।
ਅਗਲੇ ਮਹੀਨੇ।
ਹਾਂਜੀ ਹਾਂਜੀ, ਦਸੰਬਰ 'ਚ ਜਾਵਾਂ।
ਹੁਣ ਤਾਂ ਉਧਰ ਵੀ ਪੂਰੀ ਖੁਸ਼ੀ ਹੋਣਗੇ ਸਾਰੇ, ਖੁਸ਼ ਹੋਣ।
ਆ ਜੀ, ਬੜੀ ਖੁਸ਼ੀ ਹੈ ਜੀ। ਹੁਣ ਵੀ ਨੌ ਰਾਣੀ ਦਾ ਫੋਨ ਆ ਰਿਹਾ ਸੀ, ਪਾਪਾ ਜਦੋਂ ਵੀਜ਼ਾ ਤੁਹਾਨੂੰ ਮਿਲ ਗਿਆ ਸਾਨੂੰ ਫੋਟੋ ਜ਼ਰੂਰ ਪਾਇਓ।
ਚਲੋ, ਬਹੁਤ ਬਹੁਤ ਧੰਨਵਾਦ।
ਹਾਂਜੀ, Thank you sir.
ਪਹਿਲਾਂ ਮੈਂ ਈਜ਼ੀ ਵੀਜ਼ਾ ਤੋਂ ਆਪਣਾ ਲਗਾਇਆ ਸੀ ਇੱਥੇ, ਤਾਂ ਮੇਰਾ ਮਹੀਨੇ ਦੇ ਵਿੱਚ ਆ ਗਿਆ ਸੀ ਅਤੇ ਹੁਣ ਮੇਰੇ ਮਾਤਾ ਜੀ ਦਾ ਲਗਾਇਆ ਆਪਣਾ ਕੈਨੇਡਾ ਦਾ, ਅਤੇ ਇਹਨਾਂ ਦਾ ਹਫ਼ਤੇ ਦੇ ਵਿੱਚ ਆ ਗਿਆ ਅਤੇ ਬਹੁਤ ਵਧੀਆ ਐਕਸਪੀਰੀਅੰਸ ਰਿਹਾ। ਅਤੇ
ਪੇਪਰ ਵਰਕ ਬਹੁਤ ਕੋਈ ਹੈਵੀ
ਨਹੀਂ ਨਹੀਂ, ਵੈਰੀ ਈਜ਼ੀ। ਜਿੱਦਾਂ ਦਾ ਈਜ਼ੀ ਇਹਨਾਂ ਦਾ ਨਾਂ ਹੈ, ਉੱਦਾਂ ਦਾ ਈਜ਼ੀ ਕੰਮ ਹੈ। ਹਾਂਜੀ, ਬਹੁਤ ਵਧੀਆ।
ਤੁਸੀਂ ਹੋਰ ਵੀ ਟਰਾਈ ਕੀਤਾ ਹੋਊਗਾ ਕਈਆਂ ਤੋਂ, ਜਾਂ ਉਹਨਾਂ ਦੇ ਤਰੀਕਾ ਜਾਂ ਇਹਨਾਂ ਦਾ ਤਰੀਕੇ 'ਚ?
ਇਹਨਾਂ ਦਾ ਬੈਸਟ ਹੈ, ਬੈਸਟ ਹੈ, ਟਰਸਟ ਕਰ ਸਕਦੇ ਹਾਂ।
ਕਈ ਕਹਿੰਦੇ ਵੀ ਪੈਸੇ ਬਹੁਤ ਲੱਗ ਜਾਂਦੇ,
ਨਹੀਂ, ਕੋਈ ਜ਼ਿਆਦਾ ਪੈਸੇ ਨਹੀਂ ਲੱਗਦੇ, ਸਿੰਪਲ।
ਤੇ ਲੱਖਾਂ 'ਚ ਲੱਗਦੇ ਆ, ਹਜ਼ਾਰਾਂ 'ਚ ਲੱਗਦੇ।
ਨਹੀਂ ਨਹੀਂ, ਹਜ਼ਾਰਾਂ 'ਚ। ਹਾਂ।
ਤੇ ਫੰਡ ਵਗੈਰਾ ਸ਼ੋਅ ਕਰਨ ਦੇ ਵਿੱਚ ਕੋਈ ਦਿੱਕਤ ਨਹੀਂ, ਜਾਂ ਪੁਰਾਣੇ ਨਵੇਂ ਕਹਿੰਦੇ ਨਾ ਵੀ ਬਹੁਤੇ ਪੁਰਾਣੇ ਹੋਣੇ ਚਾਹੀਦੇ ਨੇ?
ਨਹੀਂ, ਕੋਈ ਦਿੱਕਤ ਨਹੀਂ ਆਈ। ਨਹੀਂ ਨਹੀਂ, ਇੱਦਾਂ ਦਾ ਕੋਈ ਪ੍ਰੋਬਲਮ ਨਹੀਂ।
ਸਾਡੇ ਜਿਹੜੇ ਇਮੀਗ੍ਰੇਸ਼ਨ ਆਫਿਸ ਬੰਦ ਆ, ਸ਼ਟਰ ਬੰਦ ਆ, ਤਾਲੇ ਲੱਗੇ ਆਪਾਂ ਦੇਖੇ, ਪਰ ਅੱਜ ਈਜ਼ੀ ਵੀਜ਼ਾ ਤੇ ਆ ਕੇ ਇੰਨਾ ਰਸ਼ ਦੇਖ ਕੇ ਆਪਾਂ ਹੈਰਾਨ ਹੀ ਹੋ ਗਏ। ਆਪਾਂ ਤਾਂ ਸੁਪਨਾ ਸਮਝਦੇ ਸੀ ਵੀਜ਼ਾ ਤੇ ਵੀਜ਼ਾ ਬੜਾ ਈਜ਼ੀ ਹੈ, ਤਾਂ ਐਵੇਂ ਨਹੀਂ ਇਹਨਾਂ ਨਾ ਈਜ਼ੀ ਵੀਜ਼ਾ ਰੱਖਿਆ।
ਤੇ ਲੋਕਾਂ ਨਾਲ ਵੀ ਤੁਸੀਂ ਉਹਨਾਂ ਦਾ ਕਿਵੇਂ?
ਬਿਲਕੁਲ, ਇੱਕ ਤੇ ਜਿਨ੍ਹਾਂ ਦਾ ਵੀਜ਼ਾ ਲੱਗਾ 5 ਰਿਫਿਊਜ਼ਲ ਤੋਂ ਬਾਅਦ ਕੈਨੇਡਾ ਦਾ ਵੀਜ਼ਾ। ਦੇਖੋ, ਜਿਹੜੀ ਇੰਡਸਟਰੀ ਨਾ ਇਸ ਟਾਈਮ, ਜਿੰਨੀ ਵੀ ਇਮੀਗ੍ਰੇਸ਼ਨ ਇੰਡਸਟਰੀ ਹੈ, ਸਾਰੇ ਘਬਰਾਏ ਹੋਏ ਨੇ ਕਿ ਕੈਨੇਡਾ ਦੇ ਵੀਜ਼ਾ ਨਹੀਂ ਆ ਰਹੇ, ਕਿਉਂਕਿ ਸਾਰੀ ਇੰਡਸਟਰੀ ਕੈਨੇਡਾ ਦੇ ਵੀਜ਼ੇ ਤੇ ਟਿਕੀ ਹੋਈ ਹੈ, ਕਿਉਂਕਿ ਕੈਨੇਡਾ ਦਾ ਵੀਜ਼ਾ ਜੇ ਚੱਲਣਾ ਸ਼ੁਰੂ ਹੁੰਦਾ ਤਾਂ ਇੱਦਾਂ ਦਾ ਕੰਮ ਚੱਲ ਪਿਆ ਤੇ ਨਹੀਂ ਤੇ ਨਹੀਂ। ਤੇ ਕਾਫੀ ਦੇਰ ਤੋਂ ਅਸੀਂ, ਕਿਉਂਕਿ ਇਸ ਇੰਡਸਟਰੀ ਨਾਲ ਜੁੜੇ ਹੋਏ ਹਾਂ, ਕਾਫੀ ਦੇਰ ਤੋਂ ਅਸੀਂ ਇਹਨਾਂ ਦੀਆਂ ਐਡਸ ਅਸੀਂ ਈਜ਼ੀ ਵੀਜ਼ਾ ਦੀਆਂ ਬਣਾਉਂਦੇ ਹਾਂ, ਤੇ ਮਤਲਬ ਕਿ ਵਿਸ਼ਵਾਸ ਨਹੀਂ ਆਉਂਦਾ ਕਿ ਕੈਨੇਡਾ ਦਾ ਵੀਜ਼ਾ ਵੀ ਜਿਹੜਾ ਵਿਜ਼ਟਰ ਵੀਜ਼ਾ ਇੰਨਾ ਸੌਖਾ ਲੱਗ ਜਾਏਗਾ। ਅਸੀਂ 7 ਜਣਿਆਂ ਨੂੰ ਪਹਿਲੀ ਵਾਰੀ ਮਿਲੇ ਹਾਂ ਕਿ ਇੰਨੇ ਇਕੱਠੇ ਜਣਿਆਂ ਨੂੰ ਜਿਹੜੇ ਵਿਜ਼ਟਰ ਵੀਜ਼ੇ ਕਾਫੀ ਦੇਰ ਬਾਅਦ ਜਿਹੜੇ ਕੈਨੇਡਾ ਦੇ ਵੀਜ਼ੇ ਜਿਹੜੇ ਆ ਰਹੇ ਨੇ। ਤੇ ਬਾਕੀ ਲੋਕਾਂ ਨੂੰ ਵੀ ਕਹਾਂਗੇ ਵੀਜ਼ੇ ਆ ਰਹੇ ਜੀ, ਆਓ ਤੁਸੀਂ, ਲੱਗ ਰਹੇ ਨੇ ਵੀਜ਼ੇ।
ਤੁਹਾਡੇ ਕੋਲ ਹੈ ਕੈਨੇਡਾ ਦਾ ਵੀਜ਼ਾ?
ਨਹੀਂ ਜੀ, ਸਾਡੇ ਬੱਚੇ ਬਾਹਰ ਆ ਤੇ 10 ਸਾਲ ਦਾ ਵੀਜ਼ਾ ਸੀ, ਖਤਮ ਹੋ ਗਿਆ, ਤੇ ਸਾਨੂੰ ਟੈਨਸ਼ਨ ਇਹ ਹੋ ਗਈ ਸੀ ਕਿ ਹੁਣ ਆਪਾਂ ਬੱਚਿਆਂ ਨੂੰ ਮਿਲ ਹੀ ਨਹੀਂ ਸਕਾਂਗੇ। ਪਰ ਹੁਣ ਕੋਈ ਟੈਨਸ਼ਨ ਨਹੀਂ ਹੈ, ਦੁਬਾਰਾ ਵੀਜ਼ਾ ਆਪਾਂ ਰੀਨਿਊ ਇਹਨਾਂ ਕੋਲ ਹੀ ਲਵਾਵਾਂਗੇ। ਹੁਣ ਤਾਂ ਸਾਡਾ ਫਿਰ 10 ਸਾਲ ਦਾ ਲੱਗ ਜਾਣਾ।
ਇੱਥੇ ਲੱਖਾਂ ਵਾਲਾ ਕੋਈ ਹਿਸਾਬ ਨਹੀਂ ਆ। ਕਿਸੇ ਵੀ ਕੰਟਰੀ ਦੇ ਵਿੱਚ ਜਾਣਾ ਤੇ ਸਿਰਫ ਕੁਝ ਹਜ਼ਾਰਾਂ ਰੁਪਏ ਦੇ ਵਿੱਚ ਤੁਸੀਂ ਸ਼ੈਨਗਨ ਜਾ ਸਕਦੇ ਹੋ, ਯੂਕੇ ਜਾਣਾ ਉੱਥੇ ਜਾ ਸਕਦੇ ਹੋ, ਜੇ ਤੁਸੀਂ ਕੈਨੇਡਾ ਜਾਣਾ ਉੱਥੇ ਵੀ ਜਾ ਸਕਦੇ ਹੋ। ਹੁਣ ਓਪਰਚੁਨਿਟੀ ਵਧੀਆ ਕਿ ਆਸਟ੍ਰੇਲੀਆ ਦੇ ਵਿੱਚ T20 ਦਾ ਵਰਲਡ ਕੱਪ ਹੋਣ ਲੱਗਾ ਆ ਫਰਵਰੀ ਦੇ ਵਿੱਚ, ਤੇ ਜੇ ਤੁਸੀਂ ਉੱਥੇ ਅਪਲਾਈ ਕਰਨਾ ਤੇ ਵਧੀਆ ਤੁਹਾਡੇ ਕੋਲ ਮੌਕਾ, ਤੁਸੀਂ ਅਪਲਾਈ ਇੱਥੇ ਆ ਕੇ ਕਰ ਸਕਦੇ ਹੋ। ਕੈਮਰਾਮੈਨ ਗੁਲਸ਼ਨ ਦੇ ਨਾਲ ਮਨਦੀਪ ਸਿੰਘ, Daily Post Punjabi.